ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਤਾਜ਼ੀਆਂ ਸੂਈਆਂ ਨੇ, ਤੋਕੜਾਂ ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਵੱਡੀਆਂ ਚੰਗੇ ਰਿਕਾਰਡ ਵਾਲੀਆਂ ਨੇ ਆ ਗਈਆਂ ਨੇ, ਨਿੱਕੇ ਰੇਟ ਵਾਲੀਆਂ ਵੀ ਆ ਗਈਆਂ ਨੇ। ਵੀਡੀਓ ਐਂਡ ਤਾਈਂ ਮੇਰੇ ਵੀਰ ਜ਼ਰੂਰ ਵੇਖ ਲਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਕਿਰਪਾ ਕਿਰਪਾ ਪਰਮਾਤਮਾ ਦੀ ਤੇ।
ਵਧੀਆ ਵੀਰੇ, ਨਾਂ ਦੱਸੀ ਵੀਰੇ ਆਪਣਾ।
ਹਾਂਜੀ ਹਾਂਜੀ। ਨਾ ਵੀਰ ਜੀ ਅਰਮਾਨ ਜੇ, ਤੇ ਪਿੰਡ ਆ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਨੰਬਰ ਹੈਗਾ ਆਪਣਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਨੰਬਰ ਆ।
ਠੀਕ ਹੈ ਜੀ।
ਬਾਕੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵੀਰ ਜੀ, ਲਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਜੇ।
ਠੀਕ ਹੈ ਜੀ। ਬਿਲਕੁਲ। ਹਾਂਜੀ।
ਬੇਨਤੀ ਵੀਰਾਂ ਨੂੰ ਇਹੋ ਹੀ ਆ, ਵੀਡੀਓ ਐਂਡ ਤੱਕ ਵੇਖਿਓ।
ਹਾਂਜੀ। ਹਾਂਜੀ।
ਬਾਹਠ ਹਜ਼ਾਰ ਵਾਲੀ ਝੋਟੀ ਤਾਜੀ ਸੂਈ ਵੀ ਹੈਗੀ ਜੇ, ਤੋਕੜਾਂ ਗੱਭਣਾਂ ਵੀ ਚੰਗੀਆਂ ਚੰਗੀਆਂ ਰਿਕਾਰਡ ਵਾਲੀਆਂ ਹੈਗੀਆਂ ਆਪਣੇ ਕੋਲ, ਚੈੱਕ ਪਾਸ ਸਾਰੀ ਮਈ ਸਾਰੀ ਵੀਡੀਓ ਦੇ ਵਿੱਚ ਵਿਖਾਵਾਂਗੇ, ਐਂਡ ਤੱਕ ਵੇਖੋਗੇ ਤੇ ਫੇਰ ਹੀ ਪਤਾ ਲੱਗਣਾ ਜੀ।
ਬਿਲਕੁਲ। ਚੰਗੇ ਰਿਕਾਰਡ ਵਾਲੇ, ਬਿਲਕੁਲ ਬਿਲਕੁਲ। ਹਾਂਜੀ, ਬਿਲ ਫੇਰ ਹੀ ਲੱਗਣਾ ਵੀਰੇ, ਫੇਰ ਹੀ,
ਜੇ ਸਵਿਪ ਕਰਕੇ ਗਾੜੀ ਚੱਲ ਗਏ ਫਿਰ ਪਤਾ ਕੋਈ ਨਹੀਂ ਲੱਗਣਾ।
ਫੇਰ ਨਹੀਂ ਲੱਗਣਾ।
ਵੱਡੇ ਰੇਟ ਵਾਲੀਆਂ ਵਿਖਾਉਣੀਆਂ ਤੇ ਛੋਟੇ ਰੇਟ ਵਾਲੀਆਂ ਵੀ ਵਿਖਾਉਣੀਆਂ, ਪਰ ਵੀਡੀਓ ਵੇਖੋਗੇ ਸਾਰੀ ਫੇਰ ਫੇਰ ਹੀ ਮਜ਼ਾ ਆਉਣਾ।
ਬਿਲਕੁਲ ਵੀਰੇ, ਬਿਲਕੁਲ। ਤਾਂ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਕਿਉਂਕਿ ਰੇਟ ਵੀਰ ਦਾ ਜਾਇਜ਼ ਹੁੰਦਾ, ਪਸ਼ੂ ਸਾਫ ਸੁਥਰਾ ਹੁੰਦਾ, ਜੋ ਦੱਸਿਆ ਵੀਰੇ ਉਹੀ ਨਿਕਲੂ। ਬਾਕੀ ਵੀਰੇ ਕਰਦੇ ਆ ਸ਼ੁਰੂ। ਆ ਪਹਿਲੇ ਨੰਬਰ ਬਾਰੇ ਗੱਲ ਕਰੀਏ ਵੀਰੇ, ਹਨਾ?
ਵੀਰ ਜੀ ਦੋ ਝੋਟੀਆਂ ਆਪਣੇ ਕੋਲ ਹਰਿਆਣੇ ਦੀਆਂ ਆਈਆਂ ਵਾ, ਬਹੁਤ ਸੋਹਣੀਆਂ ਵਾ, ਤਾਜ਼ੀਆਂ ਸੂਈਆਂ ਵਾ।
ਹਾਂਜੀ। ਹਾਂਜੀ।
ਖੋਲ ਕੇ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ।
ਬਿਲਕੁਲ ਬਿਲਕੁਲ।
ਵਿਖਾਓ ਇੱਧਰ ਝੋਟੀ, ਕਿਆ ਬਾਤਾਂ ਝੋਟੀ ਦੀਆਂ, ਤਾਜ਼ੀ ਸੂਈ।
ਪਹਿਲੇ ਨੰਬਰ ਤੇ ਆ ਗਈ ਵੀਰੇ, ਸੂਈ ਆ ਝੋਟੀ।
ਹਾਂਜੀ, ਸੂਈ ਤਾਜ਼ੀ ਸੂਈ ਆ ਵੀਰ ਜੀ। ਆਹ ਬੱਚਾ ਇਹਦਾ ਆਹ।
ਬੱਚਾ ਕੀ ਪਾਲਿਆ ਵੀਰੇ ਨੇ?
ਹਾਂਜੀ,
ਕਟਾ ਗਿਆ, ਕੱਟੀ ਹੈ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਤਾਜੀ ਸੂਈ ਆ, ਵੱਡੀ ਝੋਟੀ, ਕੱਟਾ ਗਿਆ ਜੀ।
ਕਟਾ ਵੀਰ ਜੀ ਮਗਰ। ਹਾਂਜੀ ਹਾਂਜੀ।
ਤਾਂ ਖੋਲੋ ਵੀਰੇ।
ਬਾਕੀ ਖੋਲ ਕੇ ਵਿਖਾਉਨੇ ਆ ਤੇ ਬਹੁਤ ਕੱਦ ਕਾਠ ਵਾਲੀ ਆ,
ਬਾਕੀ ਵੀਰੇ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਤਾਂ ਬੇਲ ਬਹੁਤ ਲੰਮੀ ਆ ਝੋਟੀ ਦੀ, ਵੱਡੀ ਝੋਟੀ, ਕੱਦ ਕਾਠ ਵਾਲੀ, ਪਲੀ ਜੁੜੀ।
ਵੱਡੀ ਝੋਟੀ ਆ।
ਤਾਂ ਲੇਵੇ ਲੂਵੇ ਦੀਆਂ ਵੀਰੇ ਬਹੁਤ ਸਫਾਈਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ। ਵੇਖੋ ਬੇਲ ਕਿੱਡੀ ਲੰਬੀ ਆ।
ਬਿਲਕੁਲ, ਕੀ ਬਾਤ ਹੈ ਜੀ।
ਤੇ ਬਾਕੀ ਵੀਰ ਜੀ ਟਾਈਮ ਤੁਹਾਨੂੰ ਫੋਨ ਤੇ ਵਿਖਾ ਦਾਂਗੇ ਵੀ ਟਾਈਮ ਕਿੰਨਾ ਹੋਇਆ ਵਾ। ਇਹ ਨਾ ਕੋਈ ਵੀਰ ਭਰਾ ਕੇ ਕੋਈ ਟਾਈਮ ਲਾਇਆ ਵਾ, ਦਸ ਵੱਜ ਕੇ ਤੇ ਸਤਵੰਜਾ ਮਿੰਟ ਤੇ ਵੀਡੀਓ ਬਣਦੀ ਜੇ, ਵੇਖ ਲਓ ਸਵੇਰ ਦਾ ਟਾਈਮ ਆ।
ਬਿਲਕੁਲ।
ਬਾਕੀ ਤਾਜ਼ੀਆਂ ਸੂਈਆਂ ਝੋਟੀਆਂ ਤੇ ਜਿੱਦਾਂ ਮਤਲਬ ਵੀ ਖਾਣਗੀਆਂ ਉਦਾਂ ਬਣਨੀਆਂ ਵਾ।
ਤਾਂ ਵੇਖੋ ਵੀਰੇ, ਉਹ ਦਸ ਸਤਵੰਜਾ ਹੋਏ ਆ ਸਵੇਰ ਦੀ, ਵੀਰ ਕਹਿੰਦਾ ਚਵਾਈ ਹੋਈ ਆ, ਤਾਂ ਕੋਈ ਵੀਰੇ ਥੱਲੇੋਂ ਟਾਈਮ ਨਹੀਂ ਲੱਗਿਆ, ਕੋਈ ਉਹੋ ਜਿਹੀ ਨਹੀਂ, ਵੱਡੀ ਝੋਟੀ ਆ ਵੀਰੇ, ਸ਼ਾਮ ਤਾਈਂ ਚੰਗੀ ਫਿਰ ਤਿਆਰ ਹੋ ਜਾਂਦੀ ਹੋਊਗੀ।
ਚੰਗੀ ਬਣ ਜਾਂਦੀ ਵੀਰ ਜੀ।
ਵੇਖੋ ਵੀਰੇ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਤਾਂ ਐਨੂੰ ਮਾੜਾ ਘੁਮਾ ਦੇ ਮੇਰਾ ਵੀਰ, ਐਨੂੰ ਤੋਰੀ।
ਲਓ ਜੀ ਲਓ, ਕਰੋ ਚੈੱਕ।
ਵੇਖੋ ਵੀਰੇ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਐ ਚਮਕ ਚੁਮਕ ਪੂਰੀ ਆ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ।
ਓਕੇ ਰਿਪੋਰਟ ਆ ਵੀਰ ਜੀ।
ਬਾਕੀ ਵੀਰ ਦਾ ਕੰਮ ਸਾਫ ਸੁਥਰਾ ਵੀਰਿਓ।
ਇਹ ਗੱਲੋਂ ਨਹੀਂ ਖੁੱਲੀ ਹੈਗੀ। ਹਾਂਜੀ
ਤਾਂ ਵੱਡੀ ਝੋਟੀ ਆ ਵੀਰੇ, ਦੁੱਧ ਕਿੰਨਾ ਹੁਣ ਮੌਜੂਦ ਹੋਊ ਥੱਲੇ ਇਹਦੇ ਕੋਲ?
ਦੁੱਧ ਵੀਰ ਜੀ ਦਸ ਕਿਲੋ ਜਾਂ ਨੌਂ ਕਿਲੋ ਦੀ ਗਾਰੰਟੀ ਦਾ, ਨੌਂ ਕਿਲੋ ਪੱਕਾ ਹੋਊਗਾ।
ਤਾਂ ਬਾਕੀ ਵੀਰੇ ਕਿੱਡੀ ਝੋਟੀ ਆ, ਫਿਰ ਦੁੱਧ ਤੇ ਚੰਗਾ ਚਵਾ ਜੂਗੀ?
ਵੀਰ ਜੀ ਇਹ ਜਿਹੜੀਆਂ ਤਾਜ਼ੀਆਂ ਦੋ ਚਾਰ ਦਿਨ ਸਾਹਮਣੇ ਦੁੱਧ ਬਾਰਾਂ ਤੇਰਾਂ ਕਿਲੋ ਤੇ ਚਵਾਊਗੀ ਪਹਿਲਣ ਵੀ।
ਬਿਲਕੁਲ ਪਹਿਲਣ ਹੈ ਹਨਾ ਵੀਰੇ?
ਹਾਂਜੀ ਹਾਂਜੀ। ਆਹ ਬੱਚਾ ਬਾਕੀ ਤਾਜ਼ੀ ਸੂਈ ਆ ਤੇ ਸੀਲ ਸਲਾਗ ਪੂਰੀ ਆ, ਚਵਾਈ ਚੂਈ ਓਕੇ ਰਿਪੋਰਟ ਆ, ਧਾਰ ਧੂਰ ਪੋਲੀ ਹੋਊਗੀ।
ਸਫਾਈਆਂ ਨੇ ਬਹੁਤ ਹਨਾ,
ਵੱਡੀ ਝੋਟੀ ਆ ਵੀਰ ਜੀ,
ਸਿੰਗ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਆ, ਫੇਸ ਕੁਆਲਿਟੀ ਸੋਹਣੀ ਲੱਗੀ ਆ।
ਨਿੱਕਾ ਸਿੰਘ ਆ, ਕਿਸੇ ਗੱਲੋਂ ਨਹੀਂ ਗੁੰਜੀ ਹੈਗੀ ਭਾਜੀ।
ਬਾਕੀ ਵੀਰੇ ਪਤਾ ਕੀ ਗੱਲ ਆ, ਨਵਾਂ ਪਸ਼ੂ ਆ, ਕੋਈ ਚਾਰ ਸੂਏ ਚੋਗੇ ਪਸ਼ੂ ਨੂੰ ਫੇਰ ਵੇਚਦਾ ਵਾਧੇ ਬੰਦੀ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਵਾਧੇ ਦੀ ਵੀਰ ਜੀ, ਵਾਧੇ ਦੀ।
ਬਿਲਕੁਲ ਬਿਲਕੁਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੀ ਝੋਟੀ?
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹੋ ਜਿਹੀ ਝੋਟੀ ਦਾ ਭਾਵੇਂ ਇੱਕ ਪੰਜੀ ਕਰ ਦਈਏ, ਹਾਂ ਨਾ ਵਾਲਾ ਰੇਟ ਇੱਕ ਦਸ ਦੀ ਦੇਣੀ ਆ, ਛੋੜ ਛਾੜ ਕਰਕੇ ਜਮਾਂ ਹੀ ਜਮਾਂ ਜਾਇਜ਼ ਆ, ਝੋਟੀ ਵੱਡੀ ਆ, ਕੁਆਲਿਟੀ ਵਾਲੀ ਆ, ਠੀਕ ਨੀ?
ਹਾਂਜੀ, ਕਿਆ ਬਾਤ ਹੈ ਜੀ, ਜਮਾਂ ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ।
ਦੁੱਧ ਵੀ ਅਠਾਰਾਂ।
ਵੇਖੋ ਵੀਰੇ ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਤਾਂ ਵੀਰੇ ਸੋਹਣਾ ਪਸ਼ੂ ਹੋਵੇ ਤਾਂ ਸਿਫਤ ਆਪ ਹੁੰਦਾ। ਐ ਭਲੀ ਜੁੜੀ ਆ, ਪਤਲਾ ਚੰਮ ਆ ਗਿਆ, ਤਾਂ ਲੇਵੇ ਦੀਆਂ ਫੁੱਲ ਸਫਾਈਆਂ ਨੇ, ਚਗਾਠਾ ਚਗੂਠਾ ਚੈੱਕ ਕਰ ਲਿਓ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਝੋਟੀ ਨਹੀਂ ਛੱਡ ਕੇ ਜਾਂਦੇ, ਕਿਉਂਕਿ ਜਿਹੜਾ ਰੇਟ ਵੀਰ ਨੇ ਕਰਤਾ ਇੱਕ ਦਾ ਚਾਰ ਸੂਏ ਚੋਗੇ ਵੀਰੇ ਵਿਕਦੀ ਰਕਮ ਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਬਾਕੀ ਵੀਰਾਂ ਨੂੰ ਕਿਰਾਇਆ ਨਹੀਂ ਦੁਖਦਾ ਪੰਜ ਸੱਤ ਹਜ਼ਾਰ ਵੀ ਹਨਾ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ। ਤੇ ਬੇਨਤੀ ਫੇਰ ਇਹੋ ਹੀ, ਆਪਣੀ ਵੀਡੀਓ ਐਂਡ ਤੱਕ ਵੇਖਿਓ, ਵੱਡੇ ਰੇਟ ਵਾਲੀਆਂ ਵੀ ਛੋਟੀਆਂ ਵਿਖਾਉਂਦੇ ਤੁਹਾਨੂੰ, ਤੋਕੜਾਂ ਗੱਬੜਾਂ ਵਿਖਾਵਾਂਗੇ, ਤਿਆਰ ਮਈ ਵੀ ਪੰਦਰਾਂ ਕਿਲੋ ਵਾਲੀ ਵਿਖਾਵਾਂਗੇ, ਐਂਡ ਤੱਕ ਵੀਡੀਓ ਵੇਖਿਓ ਜਰੂਰ।
ਬਿਲਕੁਲ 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 ਵੀਰੇ,
ਛੋਟੇ ਜਿਹੇ ਰੇਟ ਵਾਲੀ ਝੋਟੀ ਵੀ ਤਾਜੀ ਸੂਈ ਸੱਠ ਬਾਹਠ ਦੀ ਰੇਂਜ 'ਚ ਵੀ ਹੈਗੀ, ਉਹ ਵੀ ਵਿਖਾਵਾਂਗੇ।
ਬਿਲਕੁਲ। ਤਾਂ ਬਾਕੀ ਵੀਰਿਓ ਕੱਦ ਕਾਠ ਵਾਲੇ ਪਸ਼ੂ ਨੇ, ਕੋਈ ਨਿੱਕੇ ਨਾ ਮੰਨ ਕੇ ਚੱਲਿਓ, ਕੈਮਰੇ ਬੇਸ਼ੱਕ ਭਾਵੇਂ ਛੋਟੀ ਦੇਖਦੀ ਹੋਵੇ ਪਰ ਵੱਡੀ ਝੋਟੀ ਆ।
ਤੇ ਹੁਣ ਹਾਂਜੀ ਹਾਂਜੀ, ਬਿਲਕੁਲ। ਵੱਡੀਆਂ ਵੀਰ ਜੀ, ਜਿਹੜੀਆਂ ਵੱਡੀਆਂ ਇਹਨਾਂ ਨੂੰ ਵੱਡੀਆਂ ਹੀ ਆਖਾਂਗੇ, ਜਿਹੜੀਆਂ ਛੋਟੀਆਂ ਉਹਨਾਂ ਦਾ ਰੇਟ ਵੀ ਘੱਟ ਹੋਊਗਾ, ਜਿੱਦਾਂ ਦਾ ਡੰਗਰ ਉਹੋ ਜਿਹਾ ਰੇਟ ਆ।
ਬਿਲਕੁਲ ਵੱਡੀਆਂ ਕਵਾਂਗੇ। ਬਿਲਕੁਲ ਵੀਰੇ। ਹਾਂਜੀ,
ਬਾਕੀ ਇਹ ਵੀ ਆ ਹੁਣ ਝੋਟੀ ਤੁਹਾਨੂੰ ਤਾਜੀ ਸੂਈ ਵਿਖਾਉਂਦੇ, ਕੱਲ ਦੀ ਸੂਈ ਆ, ਬੱਚਾ ਵੇਖ ਸਕਦੇ ਤੁਸੀਂ ਨਾੜੂ ਨਾਲ ਆ, ਠੀਕ ਆ।
ਕੱਲ ਦੀ ਸੂਈ ਨਾੜ, ਬਿਲਕੁਲ ਵੀਰੇ।
ਠੰਡੀ ਧੀਰੀ ਧਾਰਾਂ ਮਾਰ ਕੇ ਵੀ ਝੋਟੀ ਦੀਆਂ ਵਿਖਾਉਂਦੇ ਆ, ਚਾਰ ਦੰਦ ਝੋਟੀ ਜੇ।
ਬੱਚਾ ਕੀ ਪਾਲਿਆ ਵੀਰੇ ਨੇ?
ਹਾਂਜੀ, ਬੱਚਾ ਕੱਟਾ ਜੇ, ਦੋਵਾਂ ਮਗਰ ਕੱਟੇ ਜੇ।
ਕਟਾ ਗਿਆ ਜੀ। ਤਾਂ ਤਾਜੀ ਸੂਈ ਹੈ ਵੀਰੇ, ਚੈੱਕ ਕਰ ਲਿਓ ਇਹ ਵੀ।
ਹਾਂਜੀ, ਆਹ ਬੱਚਾ ਜੇ,
ਤਾਂ ਬਾਕੀ ਵੀਰੇ ਕੋਈ ਥੱਲੋਂ ਇਹ ਨਹੀਂ ਵੀ ਥਣਾ ਨੇ ਕੜਾ ਪਾ ਲਿਆ ਹੋਊਗਾ, ਕੋਈ ਟਾਈਮ ਲੱਗਿਆ।
ਕੱਦ ਵੇਖੋ ਕਿੱਡਾ ਝੋਟੀ ਦਾ
ਟਾਈਮ ਜੋ ਵੀਰੇ ਦਿਖਾਤਾ ਵੀਰੇ ਨੇ ਤੁਹਾਨੂੰ ਸਾਢੇ ਦਸ ਦੇ ਕਰੀਬ ਟਾਈਮ ਆ, ਤਾਂ ਸ਼ਾਮ ਤਾਈਂ ਤਿਆਰ ਹੁੰਦੇ ਆ ਪਸ਼ੂ।
ਭਾਜੀ। ਝੋਟੀ ਹਜੇ ਚਾਰ ਦਿਨ ਸਾਂਭ ਕੇ ਬੰਨੀ, ਕੱਲ ਦੀ ਸੂਈ, ਲੱਪਾ ਲੁੱਪਾ ਲਾਇਆ ਹਜੇ, ਤੇ ਕੱਦ ਕਾਠ ਵੇਖ ਲਓ ਕਿੱਡਾ ਤਗੜਾ ਝੋਟੀ ਦਾ।
ਬਿਲਕੁਲ ਬਿਲਕੁਲ।
ਤੇ ਰੇਟ ਜਮਾ ਨਾਰਮਲ ਕਰਾਂਗੇ, ਰੇਟ ਨਿੱਕਾ ਹੀ ਕਰਾਂਗੇ ਤੇ ਝੋਟੀ ਵੱਡੀ ਦਾਂਗੇ।
ਨਿੱਘਾ ਜਿਹਾ ਰੇਟ ਹੈ ਨਾ ਜੀ। ਬਾਕੀ ਵੀਰੇ
ਕੱਲ ਦੀ ਸੂਈ ਆ ਜੇ ਭਾਜੀ, ਇਹ ਤੇ ਬੱਚਾ ਬੱਚਾ ਨਿਕਲਿਆ ਝੋਟੀ ਦੇ, ਚਾਰ ਦਿਨ ਵੰਡ ਵੁੰਡ ਖਾ ਕੇ ਬਣਨੀ ਆ।
ਠੀਕ ਹੈ ਜੀ, ਬਿਲਕੁਲ ਫੁੱਲ ਕੱਦ ਵਜਣਾ ਵੀਰੇ।
ਕੱਦ ਵੇਖ ਲਓ ਕਿੱਥੇ ਆਉਣ ਡਿਆ ਵਾ, ਸਿਰੇ ਦੀ ਆ। ਇਹ ਨਾ ਕੋਈ ਆਖੇ, ਭਾਵੇਂ ਵੀਰ ਭਰਾ ਦੂਰੋਂ ਚੱਲ ਕੇ ਵੀ ਆਊਗਾ ਨਾ, ਭਾਵੇਂ ਵੀਡੀਓ ਤੋਂ ਮੰਗਾਵੇ, ਭਾਵੇਂ ਦੂਰੋਂ ਚੱਲ ਕੇ ਵੀ ਕੋਈ ਆਵੇ, ਜਿਹੜੀ ਮਹੀਂ ਵੱਡੀ ਆ ਉਹ ਵੱਡੀ ਦਿਖੂਗੀ।
ਤਾਂ ਹਾਂਜੀ ਹਾਂਜੀ, ਉਹ ਵੱਡੀ ਹੋਊਗੀ ਵੀਰੇ। ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਵੀਰੇ, ਸਾਫ ਸੁਥਰਾ ਕੰਮ ਹੈ ਵੀਰ ਦਾ, ਤਾਂ ਪਸ਼ੂ ਵੀ ਤਾਂ ਹੀ ਜਲਦੀ ਵਿਕਦਾ ਵੀਰ ਕੋਲੇ।
ਹਾਂਜੀ, ਕੱਦ ਵੇਖ ਲਓ ਝੋਟੀ ਦਾ ਲੱਗ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਤੁਸੀਂ ਇੱਥੇ ਚੱਲ ਕੇ ਆਉਂਦੇ ਹੋ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ ਵੀਰੇ ਕੋਲੇ, ਕਿਉਂਕਿ ਸਾਫ ਸੁਥਰਾ ਕੰਮ ਆ ਵੀਰੇ।
ਹਾਂਜੀ ਹਾਂਜੀ, ਬਾਕੀ ਭਾਜੀ
ਆਓ ਬੇਸ਼ੱਕ ਆਪਦੀ ਤੁਸੀਂ ਆਪਦੀ ਵੀ ਤਸੱਲੀ ਕਰੋ, ਚਵਾਈ ਕਰੋ, ਪਾਸ ਕਰੋ, ਹਨਾ ਜੀ।
ਕੰਮ ਭਾਜੀ, ਹਾਂਜੀ ਕਰੋ ਭਾਜੀ, ਇੱਕ ਵਾਰ ਚੈੱਕ ਕਰੋ ਝੋਟੀ, ਕਿਆ ਬਾਤਾਂ ਨੇ ਥਣ ਲੇਵੇ ਦੀ ਭਾਜੀ।
ਬਿਲਕੁਲ, ਥਣ ਬੜਾ ਪਿਆਰਾ ਲੱਗਿਆ ਵੀਰੇ।
ਧਾਰ ਜਮਾਂ ਹੀ ਰੂੰ ਵਰਗੀ, ਭਾਵੇਂ ਚੋਲੇ ਬੰਦਾ ਤੇ ਭਾਵੇਂ ਚੋਲੇ ਜਨਾਨੀ।
ਲਾ ਦਿਓ ਬੱਚਾ। ਤਾਂ ਵੇਖੋ ਵੀਰੇ, ਬੱਚਾ ਵੀ ਲਾ ਕੇ ਵਿਖਾਲ ਦਿੰਦੇ। ਕਈ ਵੀਰ ਦੂਰੋਂ ਕਨੈਕਟ ਕਰਦੇ ਆ, ਫੋਨ ਕਰਦੇ ਆ ਕਿ ਮੰਗਵਾਉਣੀ ਹੈ ਪਸ਼ੂ ਹਨਾ, ਤਾਂ ਪਤਾ ਲੱਗ ਜਾਂਦਾ ਚਵਾ ਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ। ਵੇਖੋ ਝੋਟੀ, ਧਾਰਾਂ ਧੂਰਾਂ ਮਾਰ ਕੇ ਸਾਰੀਆਂ ਵਿਖਾਵਾਂਗੇ ਝੋਟੀ ਦੀਆਂ। ਪੂਰੀ ਸੀਲ ਆ ਕੇ ਆਵੇ, ਭਾਵੇਂ ਦੋ ਬੱਚੇ ਪੈ ਜਾਣ ਥੱਲੇ, ਏਡੀ ਸੀਲ ਹੈ ਝੋਟੀ।
ਕਿਆ ਬਾਤ ਹੈ ਜੀ, ਚਵਾ ਜਮਾਂ ਪੋਲਾ ਲੱਗਿਆ ਹਨਾ।
ਚਵਾਈ ਵੀਰ ਜੀ ਬੜੀ ਆ ਤੇ
ਕਿਆ ਬਾਤ ਹੈ, ਦੇਖੋ ਵੀਰਿਓ, ਐਨ ਸਿਰਾ ਹੀ ਲੱਗਿਆ।
ਵੇਖੋ ਭਾਜੀ, ਦੋਵੇਂ ਬੱਚੇ ਪੈਣ ਦੇ ਲਾਗੇ ਲਿਆ ਕੇ ਵੀਰ, ਵੇਖ ਝੋਟੀ ਏਡੀ ਠੰਡੀ ਆ, ਗੱਲ ਹੀ ਕੋਈ ਨਹੀਂ।
ਬਿਲਕੁਲ ਸੀਲਸ ਲੱਗ ਗਿਆ ਜੀ।
ਤੇ ਸੀਲੀ ਸੂਲੀ ਬੜੀ ਹੈ ਝੋਟੀ ਦੀ, ਚਵਾਈ ਚੂਈ ਬੜੀ ਵਾਰ ਪੋਲੀ ਜਾਵੇ, ਧਾਰ ਕਿੱਡੀ ਪੋਲੀ ਜਾਵਾ, ਰੂੰ ਵਰਗੀ ਆ ਤੇ ਕਿਸੇ ਗੱਲੋਂ ਵੀ ਨਹੀਂ ਖੁੰਝੀ ਹੈਗੀ।
ਨਸਲ ਆ ਵੀਰੇ। ਹੂੰ ਬਿਲਕੁਲ
ਸਿਫਤਾਂ ਵੀ ਉਹਦੀਆਂ ਕਰੀ ਦੀਆਂ ਜਿਹਦੇ ਚ ਗੁਣ ਹੋਵੇ ਕੋਈ।
ਬਿਲਕੁਲ ਬਿਲਕੁਲ। ਪਤਾ ਕੀ ਹੈ ਵੀਰੇ, ਆਪਾਂ ਇੰਨੀ ਸਿਫਤ ਕਰਦੇ ਆ, ਕੋਈ ਵੀਰ ਚੱਲ ਕੇ ਆਵੇ, ਆ ਕੇ ਚੋਵੇ ਹਨਾ, ਤਾਂ ਅਗਲਾ ਇਹਦਾ ਮਨ ਵੀ ਖੁਸ਼ ਹੋਵੇ ਵੀ ਵਾਕਈ ਯਾਰ ਜੋ ਬੋਲਿਆ ਉਹ ਨਿਕਲਿਆ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਮੇਰੀ ਗੱਲ ਸੁਣੋ ਵੀਰ ਜੀ, ਵਪਾਰੀ ਬੰਦੇ ਨੇ ਪਹਿਲਾਂ ਆਪ ਰਕਮ ਲਾ ਕੇ ਤਸੱਲੀ ਕਰਕੇ ਪਸ਼ੂ ਲਿਆਉਣਾ ਹੁੰਦਾ ਵਾ, ਬਾਕੀ ਚੰਗਾ ਪੈਣਾ ਮਾੜਾ ਪੈਣਾ ਉਹ ਮਾਲਕ ਦੇ ਹੱਥ, ਪਰਮਾਤਮਾ ਦੇ ਹੱਥ।
ਬਿਲਕੁਲ ਲਿਆਉਣਾ ਹੁੰਦਾ, ਬਿਲਕੁਲ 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 ਵੀਰੇ। ਦੋ ਹਜ਼ਾਰ ਲੈਣਾ, ਹਜ਼ਾਰ ਦੋ ਹਜ਼ਾਰ ਦਿਓ, ਜੋ ਵੀ ਕਮਾਈ ਕਰਨੀ ਆ, ਪਹਿਲੇ ਤਾਂ ਆਪ ਖਰਚ ਕੇ ਹਨਾ, ਤਸੱਲੀ ਕਰਕੇ ਪਸ਼ੂ ਲਿਆਂਦਾ ਫੇਰ ਹੀ।
ਹਾਂਜੀ ਹਾਂਜੀ ਹਾਂਜੀ। ਵੇਖੋ ਵੀਰ ਜੀ, ਵੱਡੀ ਝੋਟੀ, ਸਿਰੇ ਦੀ ਝੋਟੀ ਆ, ਕੋਈ ਕੱਜ ਨਹੀਂ ਪੰਜੇ ਦਾ ਵੀ ਹੈਗਾ, ਚਾਰ ਦੰਦ ਝੋਟੀ ਆ, ਚੌਗੀ ਆ, ਤਾਜੀ ਸੂਈ, ਨੀਲੀ ਰਾਵੀ ਦਾ ਜਵਾਕ ਪਾਇਆ ਮਗਰ ਚੰਗੇ ਟੀਕੇ ਦਾ, ਬਹੁਤ ਹੀ ਯਾਦ ਕਤ ਵਾਲੀ ਆ।
ਹੂੰ ਬਿਲਕੁਲ ਬਿਲਕੁਲ। ਠੀਕ ਹੈ ਜੀ। ਨੀਲੀ ਦਾ ਪਾ ਲਿਆ ਹਨਾ। ਬਿਲਕੁਲ ਯਾਰ, ਨਸਲ ਚ ਤਾਂ ਹੀ ਬੱਚਾ ਚੰਗਾ ਪਾ ਗਈ ਹਨਾ।
ਹਾਂਜੀ ਹਾਂਜੀ। ਤੇ ਭਾਜੀ ਡਿਮਾਂਡ ਇਹਦੀ ਭਾਵੇਂ ਕਰਨ ਨੂੰ ਕਰ ਲਈਏ ਲੱਖ ਰੁਪਈਆ, ਜਾਇਜ਼ ਆ, ਭਾਵੇਂ ਇੱਕ ਵੀਹ ਵੀ ਮੰਗ ਲਈਏ, ਮੰਗ ਸਕਦੇ ਹੋਰ ਕਿਸੇ ਅੱਡੇ ਤੇ ਹੋਵੇ ਤੇ ਇੱਕ ਵੀਹ ਇਹੋ ਜਿਹੀ ਝੋਟੀ ਦਾ ਮੁੱਲ ਕਰੇ।
ਸੋਹਣੀ। ਹਾਂਜੀ ਬਿਲਕੁਲ। ਹਾਂਜੀ।
ਸਾਨੂੰ ਜਾਇਜ਼ ਆਈ ਤੇ ਆਪਾਂ ਜਾਇਜ਼ ਹੀ ਗਾੜੀ ਦੇਣੀ ਆ।
ਕਿੰਨੇ ਦੀ ਵੀਰੇ ਹੋ ਜੂ?
ਵੀਰ ਜੀ ਮੁੱਲ ਲੱਖ ਰੁਪਈਆ ਕਰਦੇ ਜੀ, ਇਹ ਚ ਦਸ ਹਜ਼ਾਰ ਛੋੜ ਕਰਾਂਗੇ, ਨੱਬੇ ਹਜ਼ਾਰ ਦੀ ਝੋਟੀ ਦਵਾਂਗੇ, ਕਿਤੋਂ ਵੀ ਨਹੀਂ ਮਿਲੂਗੀ, ਇੰਨੀ ਗੱਲ ਦੀ ਗਾਰੰਟੀ ਹੈ, ਐਡੀ ਝੋਟੀ ਕਿਤੋਂ ਵੀ ਨਹੀਂ ਮਿਲੂਗੀ।
ਦਸ ਹਜ਼ਾਰ, ਨੱਬੇ ਹਜ਼ਾਰ ਦੀ। ਠੀਕ ਹੈ ਜੀ।
ਹੋਰ ਕਿ ਇੱਕ ਵੀਰ ਕੋ ਹੋਵੇ ਤੇ ਇੱਕ ਵੀਹ ਦੀ ਡਿਮਾਂਡ ਹੋਊਗੀ।
ਹਾਂ ਨਾ,
ਨਹੀਂ, ਜਮਾਂ ਜਾਇਜ਼ ਹੀ ਕਰ ਛੱਡਿਆ, ਨੱਬੇ ਹਜ਼ਾਰ ਦੀ ਦਸ ਹਜ਼ਾਰ ਛੋੜ ਕੀਤੀ ਆ, ਕੋਈ ਨਿੱਕਾ ਹੀ ਮੁੱਲ ਆ।
ਜਾਇਜ਼, ਕਿਆ ਬਾਤ ਹੈ। ਦਸ ਹਜ਼ਾਰ ਛੋਟ, ਨੱਬੇ ਦੀ। ਹਾਂ ਨਾ, ਬਾਕੀ ਕੋਈ ਕਨੈਕਟ ਕਰ ਲੇ, ਫੋਨ ਕਰ ਲੇ।
ਸਾਰਾ ਸੂਆ ਚੋ ਕੇ ਐਡੀ ਝੋਟੀ ਅੱਸੀ ਹਜ਼ਾਰ ਦੀ ਤੇ ਤੋਕੜਾਂ ਗੱਭਣਾਂ 'ਚ ਵਿਕ ਜਾਂਦੀ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਚਾਰ ਦੰਦ ਆ ਵੀਰ ਜੀ, ਨੀਲੀ ਰਾਵੀ ਦਾ ਜਵਾਕ ਪਾਇਆ ਮਗਰ, ਬਹੁਤ ਹੀ ਚੰਗੀ ਹੈ ਜੇ ਤੇ ਭਾਜੀ ਕੱਲ ਦੀ ਸੂਈ ਹੈ ਨਾ, ਦੁੱਧ ਵੀ ਚੰਗਾ ਬਣਾਊਗੀ, ਬਹੁਤਾ ਨਹੀਂ ਤੇ ਬਾਰਾਂ ਤੇਰਾਂ ਕਿਲੋ ਤੇ ਬਣਾਊਗੀ ਨਾ ਝੋਟੀ।
ਬਿਲਕੁਲ। ਕੱਲ ਦੀ ਸੂਈ ਆ ਜੀ। ਬਿਲਕੁਲ
ਧਾਰ ਧੂਰ ਵੇਖੋ ਕਿੱਡੀ ਪੋਲੀ ਆ, ਸਭ ਤੋਂ ਵਧੀਆ ਗੱਲ ਵੀ ਇੰਨੀ ਠੰਡੀ ਨਿਕਲੀ, ਕੱਲ ਦੀ ਸੂਈ ਹੈ ਜੇ।
ਬਿਲਕੁਲ ਬਿਲਕੁਲ। ਸੀਲ ਆ, ਨਹੀਂ ਬਿਲਕੁਲ ਸੀਲ ਆ ਵੀਰੇ।
ਨਾੜੂ ਵੇਖ ਲਓ, ਹਜੇ ਬੱਚੇ ਦਾ ਗਿੱਲਾ ਵਾ, ਠੀਕ ਨੀ?
ਬਿਲਕੁਲ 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 ਬਿਲਕੁਲ
ਜਵਾਕ ਵੀ ਚੰਗਾ, ਕਿਸੇ ਨੇ ਟੀਕਾ ਟੂਕਾ ਰਖਾਇਆ, ਨੀਲੀ ਰਾਵੀ ਦਾ ਦਿੱਤਾ ਮੁੱਲ ਨੱਬੇ ਹਜ਼ਾਰ ਦੀ ਜਮਾਂ ਜਾਇਜ਼ ਦੇ ਦਿੱਤੀ ਆ।
ਬਿਲਕੁਲ ਬਿਲਕੁਲ। ਤਾਂ ਵੀਰੇ ਹੁਣ ਛੋਟ ਛੱਪਾ ਬਾਕੀ ਕੋਈ ਵੀਰ ਦੂਰੋਂ ਫੋਨ ਕਰੂ ਕਰ ਦਿਓ ਹਨਾ।
ਬਾਕੀ ਜਮਾਂ ਜਾਇਜ਼ ਕੀਮਤ, ਕੰਮ ਕਰੀਦਾ ਸ਼ੌਂਕ ਨਾਲ।
ਬਿਲਕੁਲ ਵੀਰੇ ਬਿਲਕੁਲ, ਸ਼ੌਂਕ ਨਾ ਵੀਰੇ।
ਫੋਟੋਆਂ ਵੇਖ ਲਓ, ਆਲੇ ਦੁਆਲੇ ਕੈਮਰਾ ਘੁਮਾ ਦਿਓ, ਮਾਲ ਵੀ ਆਪਣੇ ਕੋਲ ਸਾਫ ਸੁਥਰਾ ਵਾ ਤੇ ਕੰਮ ਸ਼ੌਂਕ ਨਾਲ ਕਰੀਦਾ, ਸਚਾਈ ਦਾ ਦਾ ਕਰੀਦਾ, ਭਾਵੇਂ ਘੱਟ ਕਰ ਲਈਏ, ਠੀਕ ਨੀ?
ਬਿਲਕੁਲ ਬਿਲਕੁਲ। ਸ਼ੌਂਕ ਨਾਲ, ਸਾਫ ਸੁਥਰਾ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਭਾਈ ਸਾਡੀ ਵੀਡੀਓ ਤਾਂ ਲੇਟ ਹੋ ਗਈ, ਝੋਨਾ ਝਾਨਾ ਵਢਾਉਣ ਡਏ ਹਾਂ, ਹੁਣ ਵਿਹਲੇ ਹੋ ਗਏ ਆ, ਹੁਣ ਪਸ਼ੂ ਦੂਜੇ ਚੌਥੇ ਦਿਨ ਵੀਡੀਓ ਪਾਇਆ ਕਰਾਂਗੇ।
ਬਿਲਕੁਲ ਬਿਲਕੁਲ
ਬਾਕੀ ਹੁਣ ਵੀਡੀਓ ਸਕਿੱਪ ਨਾ ਕਰਿਓ, ਤੋਕੜਾਂ ਗੱਭਣਾਂ ਦੀ ਵਾਰੀ ਆ ਗਈ ਜੇ।
ਬਿਲਕੁਲ। ਤਾਂ ਵੇਖੋ ਵੀਰਿਓ, ਕੰਮ ਕਰਦਾ ਵੀਰਾ ਸ਼ੌਂਕ ਨਾ, ਰੇਟ ਪਸ਼ੂਆਂ ਦੇ ਜਾਇਜ਼ ਹੁੰਦੇ, ਕੋਈ ਹੇਰਾ ਫੇਰੀ ਨਹੀਂ, ਕੋਈ ਪਸ਼ੂ ਨੂੰ ਨਹੀਂ ਟਾਈਮ ਲੱਗਿਆ।
ਹਾਂਜੀ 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 ਹਾਂਜੀ।
ਇਹ ਨਹੀਂ ਆ ਕਿ ਵੀਰੇ ਨੇ ਹੁਣ ਨੱਬੇ ਮੁੱਲ ਕੀਤਾ, ਤੁਸੀਂ ਇੱਥੇ ਚੱਲ ਕੇ ਆਓਗੇ ਜੋ ਦੱਸਿਆ ਉਹੀ ਨਿਕਲੂ, ਸ਼ਾਮ ਤਾਈਂ ਕਾਫੀ ਪਸ਼ੂ ਤਿਆਰ ਹੋ ਜਾਂਦਾ।
ਵੇਖੋ ਵੇਖੋ, ਹਾਂਜੀ
ਤਾਂ ਬਾਕੀ ਵੀਰ ਨੂੰ ਸ਼ੌਂਕ ਥੋੜ੍ਹਾ ਹੈਗਾ ਸਿੰਗਿੰਗ ਦਾ, ਇਹ ਕਰਕੇ ਪਸ਼ੂਆਂ ਦਾ ਇਹ ਹੈ ਕਿ ਕੋਈ ਹੇਰਾ ਫੇਰੀ ਜਾਂ ਕੋਈ ਇਹੋ ਜਿਹਾ ਕੋਈ ਨਾ ਕੋਈ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ ਤੁਹਾਨੂੰ ਫੇਰਾ ਨਹੀਂ ਵੀਰੇ ਪੈਂਦਾ।
ਹਾਂਜੀ, ਬਿਲਕੁਲ ਫੇਰਾ ਨਹੀਂ ਪੈਂਦਾ।
ਬਿਲਕੁਲ।
ਆਲ ਪੰਜਾਬ ਦੇ ਵਿੱਚ ਵੀਰ ਜੀ ਮੱਝਾਂ ਜਾਂਦੀਆਂ ਆਪਣੀਆਂ, ਕੋਈ ਵੀਰ ਭਰਾ ਘਬਰਾਵੇ ਨਾ ਯਾਰ, ਪੈਂਡਾ ਦੂਰ ਦਾ।
ਹਾਂਜੀ ਹਾਂਜੀ।
ਵੀਰ ਜੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ, ਕਿਰਾਇਆ ਲੱਗੂਗਾ, ਠੀਕ ਨਹੀਂ?
ਬਿਲਕੁਲ। ਬਿਲਕੁਲ। ਹਾਂਜੀ।
ਜਿੱਥੇ ਮਰਜ਼ੀ ਮੰਗਵਾ ਲਓ, ਜਿੱਥੇ ਵੀ ਆਲ ਪੰਜਾਬ 'ਚ।
ਵੀਰੇ ਕਿਵੇਂ ਕਿਵੇਂ ਇਹ ਨੱਬੇ ਦੀ ਹੋ ਗਈ ਵੱਡੀ ਝੋਟੀ ਆ, ਦੋਵੇਂ ਵੱਡੀਆਂ ਝੋਟੀਆਂ ਹੋ ਗਈਆਂ ਹਨਾ, ਉਹ ਇੱਕ ਦਸ ਦੀ, ਤੇ ਜੋੜੇ 'ਚ ਮਾਨਤਾਨ ਕਰ ਦਿਓ ਹਨਾ।
ਹਾਂਜੀ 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 ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਮਾਣ ਤਾਣ, ਜਿਹਨੇ ਜੋੜਾ ਪਾ ਲਿਆ ਮਾਣ ਤਾਣ ਜ਼ਰੂਰ ਕਰਾਂਗੇ।
ਬਿਲਕੁਲ। ਵੇਖੋ ਵੀਰੋ, ਵੱਡੀਆਂ ਝੋਟੀਆਂ ਦੇ ਰੇਟ ਜਾਇਜ਼।
ਹਾਂਜੀ, ਤੋਕੜਾ ਕੱਪੜਾ ਵਿਖਾਵਾਂਗੇ ਵੀ ਛੋਟੀ ਜਿਹੀ ਕੀਮਤ ਤੇ ਤਾਜੀ ਵਿਖਾਵਾਂਗੇ, ਵੀਡੀਓ 'ਚ ਜੁੜੇ ਰਹੋ, ਸਕਿੱਪ ਨਾ ਕਰਿਓ ਕਿਉਂਕਿ ਵੀਡੀਓ ਲੰਮੀ ਹੋਣ ਡਈ ਆ, ਠੀਕ ਨਹੀਂ?
ਬਿਲਕੁਲ ਵੀਰੇ। ਬਿਲਕੁਲ। ਆ ਤੋਕੜ ਗੱਭਣ ਗਈ ਵੀਰੇ?
ਇਹ ਵੀਰ ਜੀ ਤੋਕੜ ਗੱਭਣ ਆ ਗਈ ਜੇ, ਚੈੱਕ ਪਾਸ।
ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਵੀਰ ਜੀ ਆਪਾਂ ਤਿੰਨਾਂ ਮਹੀਨਿਆਂ ਦੀ ਚੈੱਕ ਕਰਾਈ ਤੇ ਆਪਾਂ ਤਿੰਨਾਂ ਦੀ ਦੱਸਾਂਗੇ, ਜੋ ਜੋ ਸਾਡੇ ਡਾਕਟਰ ਨੇ ਦੱਸਣਾ ਉਹੀ ਅਸੀਂ ਦੱਸਣਾ ਇਹ ਗੱਲ, ਠੀਕ ਜੀ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ। ਬਿਲਕੁਲ। ਤਾਂ ਵੇਖੋ ਵੀਰੇ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਪਲੀ ਜੁੜੀ ਝੋਟੀ ਆ, ਕੋਈ ਕੱਜ ਨਹੀਂ ਹੈਗਾ ਪੰਜੀ ਦਾ ਵੀ।
ਦੁੱਧ ਵੀਰੇ, ਦੁੱਧ ਕਿੰਨਾ ਵੀਰੇ ਇਹਦਾ?
ਦੁੱਧ ਵੀਰ ਜੀ ਇਹਦੇ ਕੋਲ ਛੇ ਕਿਲੋ ਆ।
ਛੇ ਕਿਲੋ।
ਮੇਰੇ ਕੋਲ ਦੋ ਤੋਕੜਾਂ ਗੱਭਣਾਂ ਆਈਆਂ, ਅੱਜ ਸਵੇਰੇ ਹੀ ਲਿਆਂਦੀਆਂ ਵਾ ਆਪਣੇ ਘਰੇ।
ਠੀਕ ਹੈ ਜੀ।
ਇੱਕ ਨਾ ਲੰਮੀ ਤੋਰ ਕੇ ਵਿਖਾ ਦਿੰਦੇ।
ਤੋਰੋ ਤੋਰੋ, ਲੰਮੀ ਤੋਰ ਦਿਓ ਹਨਾ। ਤਾਂ ਵੇਖੋ ਵੀਰੇ, ਛੇ ਛੇ ਕਿਲੋ ਦੁੱਧ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਤੋਕੜ ਗੱਭਣ ਆ ਗਈ ਆ।
ਹਾਂਜੀ, ਵੇਖੋ ਵੀਰ ਜੀ, ਬਾਰਾਂ ਕਿਲੋ ਦੁੱਧ ਚਵਾਇਆ ਜੇ ਝੋਟੀ ਨੇ।
ਠੀਕ ਆ ਜੀ।
ਹਾਂਜੀ, ਦੂਜੇ ਸੂਏ ਜੇ।
ਤਾਂ ਵੇਖੋ ਵੀਰੇ। ਅੱਛਾ ਜੀ।
ਹਾਂਜੀ, ਬਹੁਤ ਸਾਫ ਸੂਫ ਆ, ਕਿਸੇ ਗੱਲੋਂ ਨਹੀਂ ਝੋਟੀ ਖੁੰਝੀ। ਵੀਰ ਭਰਾ ਸਾਂਭਣਗੇ ਤੇ ਪੈਸੇ ਵੀ ਡਬਲ ਕਰਨ ਵਾਲੇ ਆ।
ਠੀਕ ਹੈ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਤੋਕੜ ਗੱਭਣ ਆ ਗਈ ਆ, ਤਿੰਨਾਂ ਮਹੀਨੇ ਦੀ ਚੈੱਕ ਪਾਸ, ਛੇ ਲੀਟਰ ਦੁੱਧ, ਸਿੰਗ ਦੀ ਕੁਆਲਿਟੀ ਸੋਹਣੀ ਲੱਗੀ, ਫੇਸ ਕੁਆਲਿਟੀ ਸੋਹਣੀ ਆ, ਲੇਵੇ ਦੀਆਂ ਬਹੁਤ ਸਫਾਈਆਂ ਨੇ।
ਹਾਂਜੀ, ਬਿਲਕੁਲ ਸਾਫ ਸੁਥਰੀ ਆ। ਹਾਂਜੀ ਹਾਂਜੀ, ਵੀਰ ਜੀ ਮੁੱਲ ਕਰਨ ਨੂੰ ਇਹਦਾ ਪਝੱਤਰ ਹਜ਼ਾਰ ਕਰ ਲਈਏ, ਬਹੱਤਰ ਹਜ਼ਾਰ ਦੀ ਦੇ ਦਈਏ, ਸੱਤਰ ਦੀ ਹਾਂ ਨਾ ਕਰਤੀ ਏ।
ਤਾਂ ਵੀਰੇ ਇਹਦਾ ਮੁੱਲ? ਹਾਂਜੀ। ਸੱਤਰ ਦੀ ਹਾਂ ਨਾ ਵੀਰੇ ਜਾਂਦੇ, ਬਾਕੀ ਕੋਈ ਫੋਨ ਲਾ ਲੇ।
ਜਮਾਂ ਅੱਜ ਦੇ ਦੀਵਾਲੀ ਵਾਲਾ ਆਫਰ ਹੀ ਚੱਲਣ ਡਿਆ, ਦੀਵਾਲੀ ਆਉਂਦੀ ਤੇ ਅਸੀਂ ਆਫਰ ਹੀ ਲਾ ਦਿੱਤੇ ਆ, ਸੇਲ ਹੀ ਲੱਗਣ ਡਈ ਹਿਸਾਬ ਨਾਲ।
ਉਹ ਫਰੀ। ਬਿਲਕੁਲ ਬਿਲਕੁਲ, ਸੇਲ ਹੀ। ਬਾਕੀ ਕੋਈ ਫੋਨ ਲਾ ਲੇ ਹਨਾ ਜੀ।
ਹਾਂਜੀ, ਫੋਨ ਵਾਲੇ ਪਲੀ ਜੁੜੀ ਝੋਟੀ ਆ, ਕਿੱਥੇ ਲੱਭਦੀ ਵੀਰ ਜੀ ਇੰਨੇ ਦੀ?
ਪਲੀ ਜੁੜੀ ਆ। ਬਿਲਕੁਲ।
ਇਹ ਕਿੱਡਾ ਪਿੱਠਾ ਚੌੜਾ ਤੇ ਕਿਆ ਬਾਤਾਂ ਝੋਟੀ ਦੀਆਂ।
ਨਹੀਂ, ਚੰਗੀ ਝੋਟੀ ਰਾਜੀ ਹੈ ਵੀਰੇ, ਲਹੂ ਵਾਲੀ ਹੈ ਹਨਾ, ਪਲੀ ਜੁੜੀ ਆ।
ਪਲੀ ਜੁੜੀ ਆ ਵੀਰ ਜੀ, ਕੋਈ ਸਾਂਭੂਗਾ ਤੇ ਮੁੱਲ ਪਾਊ।
ਤਾਂ ਹਾਂ ਨਾ ਵੀਰੇ ਹੋ ਗਈ ਸੱਤਰ ਦੀ, ਕੋਈ ਫੋਨ ਲਾ ਲੇ ਯਾਰ,
ਸੱਤਰ ਦੀ ਦੇਤੀ ਜਮਾ ਹੀ, ਉਹ ਬਿਲਕੁਲ ਜਾਇਜ਼ ਹੀ ਕਰ ਛੜਿਆ ਰੇਟ ਅੱਜ ਤੇ।
ਕੋਈ ਫੋਨ ਲਾ ਲੇ ਹਨਾ। ਤਾਂ ਵੇਖੋ ਵੀਰੇ, ਤੋਕੜ ਗੱਭਣਾ ਚੰਗੀ ਵੱਡੇ ਪੱਲੇ 'ਚ ਆ, ਬਾਕੀ ਫੋਨ ਲਾ ਲਿਓ ਵੀਰ ਨੂੰ।
ਬਿਲਕੁਲ ਬਿਲਕੁਲ। ਹਾਂਜੀ, ਹਏ ਤੋਕੜਾ ਗੱਬਣਾ ਹੋਰ ਵਿਖਾਉਣੀ ਆ, ਇੱਕ ਤਿਆਰ ਮਈ ਵੀ ਵਿਖਾਉਣੀ ਆ। ਵੀਡੀਓ ਸਕਿੱਪ ਨਾ ਕਰਿਓ ਬਾਰ-ਬਾਰ, ਇਹੋ ਹੀ ਗੱਲ ਹੁੰਦੀ ਆ ਆਪਣੀ।
ਬਿਲਕੁਲ ਵੀਰੇ। ਅਗਲੇ ਬੰਨੇ ਆ ਗਈ ਝੋਟੀ ਆ,
ਜਾਇਜ਼ ਕੀਮਤ ਤੇ ਤਾਜੀ ਸੂਈ ਝੋਟੀ ਆ, ਚਾਰ ਦੰਦ, ਇਹ ਫੁੱਟ ਫੁੱਟ ਬਾਹਰ ਨੂੰ ਆਏ।
ਐ ਕਲਾਵੇ ਪਾਏ ਥੱਲਿਓਂ, ਕਿੱਡੀ ਸੋਹਣੀ ਝੋਟੀ ਆ ਹਨਾ।
ਕਿਆ ਬਾਤਾਂ ਝੋਟੀ ਦੀਆਂ। ਉਹ ਬੱਚਾ ਮਗਰ ਕੱਟੀ ਦਿੱਤੀ, ਬਹੁਤ ਹੀ ਸੋਹਣੀ ਕੱਟੀ ਦਿੱਤੀ ਆ।
ਆਹ ਜਿਹੜੀ ਕੱਟੀ ਹੈਗੀ ਐ, ਨੀਲੀ ਦਾ ਵਿੱਚ ਪੱਖਰਾ ਗਈ ਹਨਾ।
ਹਾਂ, ਤੇ ਇਹ ਵੀਰ ਜੀ ਇਹ ਗੱਲ ਦੱਸਦੇ ਆ, ਝੋਟੀ ਹਜੇ ਨਾ ਤਾਜੀ ਸੂਈ ਅੱਜ ਚੌਥਾ ਦਿਨ, ਮਾੜੀ ਮਾੜੀ ਔਲ ਕਰਦੀ ਜੇ, ਬਾਲਟੀ ਰੱਖ ਕੇ ਚਵਾਊਗੀ, ਛੰਡਾਰ ਨਹੀਂ ਟੱਪਦੀ ਨਹੀਂ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਨਾਲ ਚਾਟ ਪਾ ਕੇ, ਜਿਹਨੂੰ ਪਹਾੜਾ ਆਖ ਦਿੰਦੇ ਆ, ਪਾ ਕੇ ਗਾੜੀ ਤੇ ਥੱਲੇ ਬਹਿ ਜਾਓ, ਲੱਤ ਨਹੀਂ ਪੁੱਟਦੀ।
ਹਾਂਜੀ।
ਮਾੜੀ ਮੋਟੀ ਸੀਲ ਆ, ਦੋ ਚਾਰ ਦਿਨ ਕਰਨਾ ਆਪੇ ਸੂਤਰ ਹੋ ਜੂਗੀ। ਕੀਮਤ ਜਾਇਜ਼ ਆ, ਖੋਲ ਕੇ ਵਿਖਾਉਂਦੇ ਹੁਣ।
ਆਹੋ ਚਲੋ ਪਸ਼ੂ ਨੇ ਕਰਨਾ, ਕੀਮਤ ਜਾਇਜ਼। ਤਾਂ ਵੇਖੋ ਵੀਰੇ, ਸੋਹਣੀ ਝੋਟੀ ਆ, ਮਗਰ ਵੀ ਇਹਦੇ ਕੱਟੀ ਹੈਗੀ ਆ, ਤੇ ਕਿਵੇਂ ਵੀਰ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ, ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਹਾਂਜੀ ਹਾਂਜੀ, ਹਜੇ ਭਾਜੀ ਝੋਟੀ ਨੇ ਲੱਪਾਂ ਲੁੱਪਾਂ ਨਹੀਂ ਚੁੱਕਿਆ, ਕਿਸੇ ਨੇ ਸਾਂਭੀ ਨਹੀਂ ਝੋਟੀ, ਚਾਰ ਦੰਦ ਆ, ਚੌਗੀ ਆ।
ਹਾਂਜੀ। ਸਾਂਭੀ ਨਹੀਂ।
ਇਹ ਨਾ ਕੋਈ ਆਖੇ ਵੀ ਮੈਂ ਐਵੇਂ ਕਹੀ ਜਾਂਦੇ ਆ, ਜਿਹੜੀ ਚੌਗੀ ਉਹਨੂੰ ਚੌਗੀ ਆਖਣਾ।
ਬਿਲਕੁਲ ਬਿਲਕੁਲ। ਚਲ ਤੇ ਵੇਖੋ ਵੀਰ, ਸੋਹਣੀ ਝੋਟੀ ਆ ਵੀਰ ਕੋਲੇ, ਲੇਵੇ ਦੀ ਬਹੁਤ ਸਾਫ਼ ਆ।
ਵੇ ਲੋ, ਚਾਰ ਦੰਦ ਆ। ਹਾਂਜੀ, ਆਹ ਕੱਟੀ ਮਗਰ।
ਨਾ ਕੱਟੀ ਆ ਗਈ ਹਨਾ,
ਹਾਂਜੀ, ਤੇ ਭਾੜਾ ਪਾ ਕੇ ਜੇ ਚੋਲੀ ਦੀ ਜੇ, ਬਾਕੀ ਲੱਤ ਲੁੱਤ ਨਹੀਂ ਜੇ ਪੁੱਟਦੀ। ਦੋ ਚਾਰ ਦਿਨ ਸਾਂਭ ਕੇ ਦੁੱਧ ਤੇ ਵੀ ਆਉਣੀ ਜੇ, ਤਾਜੀ ਸੂਈ ਆ।
ਤਾਜੀ ਸੂਈ ਹੈ।
ਤੇ ਭਾਅ ਵੀ ਜਮਾ ਫੰਡਰਾਂ ਵਾਲਾ ਭਾਅ ਇਹਦਾ।
ਕਿੰਨੇ ਦੀ ਵੀਰੇ ਦੇ ਦੇਣੀ ਹੁਣ?
ਵੀਰ ਜੀ ਮੁੱਲ ਕਰਨਾ ਇਹੋ ਜਿਹੀ ਝੋਟੀ ਦਾ ਭਾਵੇਂ ਸੱਤਰ ਹਜ਼ਾਰ ਵੀ ਕਰ ਦਈਏ, ਸੱਤਰਾਂ ਦੀ ਵੇਚ ਵੀ ਦਿੰਦੇ ਲੋਕ।
ਬਿਲਕੁਲ।
ਦੋ ਚਾਰ ਦਿਨ ਸਾਂਭ ਲਈ ਅਸੀਂ ਵੇਚ ਦਿੰਦੇ ਐਵੇਂ ਆਖੀਏ, ਪਰ ਆਪਾਂ ਹੁਣ ਮਾੜੀ ਮੋਟੀ ਔਲ ਕਰਕੇ ਨਾ ਅਸੀਂ ਜਾਇਜ਼ ਕੀਮਤ ਤੇ ਦਵਾਂਗੇ।
ਹਾਂ ਹਾਂਜੀ
ਦੁੱਧ ਤੇ ਕੋਈ ਛੇ ਕਿਲੋ ਜੇ ਦੁੱਧ ਦੋ ਚਾਰ ਦਿਨ ਸਾਂਭ ਕੇ ਬਣਾਉਣਾ ਝੋਟੀ, ਬਹੁਤਾ ਨਹੀਂ ਤਾਂ ਅੱਠ ਨੌ ਕਿਲੋ ਦੁੱਧ ਦਈ ਜਾਊਗੀ।
ਹਾਂਜੀ, ਬਿਲਕੁਲ ਬਿਲਕੁਲ, ਦਈ ਜਾਊਗੀ।
ਠੀਕ ਨੀ? ਕੀਮਤ ਕਰਾਂਗੇ ਜਮਾਂ ਜਾਇਜ਼।
ਹਾਂਜੀ,
ਇਹ ਭਾਜੀ ਮੁੱਲ ਪੈਂਹਠ ਹਜ਼ਾਰ ਕਰਦੇ ਜੇ, ਬਾਹਠ ਹਜ਼ਾਰ ਦੀ ਦੇ ਦਾਂਗੇ। ਕੱਟੀ ਵਿਖਾ ਦਿਓ ਮਗਰ, ਚਾਰ ਦੰਦ ਕੱਟੀ ਆ ਵੀ।
ਦੋ ਛੱਡੋ, ਸੱਠ ਦੀ ਜਾਣ ਦੋ।
ਸੱਠ ਦੀ ਦੇਤੀ ਹੁਣ ਤੇ ਜਮਾਂ ਉੱਡਦੇ ਜਾਣ ਵਾਲਾ ਰੇਟ ਆ।
ਉੜਦੀਆਂ ਵਾਲੇ ਰੇਟ, ਉੜਦੀਆਂ ਵਾਲੇ ਰੇਟ ਆ। ਨਹੀਂ ਜਮਾਂ ਜਾਇਜ਼ ਨਹੀਂ, ਜਾਇਜ਼ ਆ ਵੀਰੇ, ਨਹੀਂ ਜਾਇਜ਼।
ਇੰਨੇ ਦੀਆਂ ਫੰਡਰਾਂ ਵੇਚ ਜਾਂਦੀਆਂ, ਇੰਨੇ ਦੀ ਸੱਜਰ ਦੇਤੀ ਤੁਹਾਨੂੰ।
ਮਗਰ ਵੀ ਕੱਟੀ ਆ ਗਈ ਵੀਰੇ, ਆਹ ਕੱਟੀ ਆ ਗਈ ਆ।
ਕਿਆ ਬਾਤਾਂ ਨੇ।
ਤਾਂ ਰੇਟ ਬਹੁਤ ਸੋਹਣਾ ਵੀਰ ਨੇ ਕੀਤਾ, ਸੱਠ ਹਜ਼ਾਰ ਦੇ।
ਹਾਂਜੀ ਹਾਂਜੀ, ਕੱਟੀ ਵੀ ਸ਼ਕੀਨ ਆ ਭਾਜੀ।
ਬਿਲਕੁਲ। ਹਾਂ ਵੀਰੇ, ਗਾੜੀ ਆ ਗਈ ਹੈ ਤੋਕੜ ਕੰਮ।
ਹਾਂਜੀ, ਤੋਕੜ ਗੱਬਣ ਮਹੀਂ, ਕਿਆ ਬਾਤਾਂ ਵੀਰ ਜੀ। ਨਾੜਾਂ ਚੈੱਕ ਕਰਾਓ ਮਹੀਂ ਦੀਆਂ, ਲੇਵੇ ਤੇ ਨਾੜਾਂ ਚੈੱਕ ਕਰਾਓ, ਕਿਆ ਕੁਆਲਿਟੀ ਮੈਂ ਦੁੱਧ ਵਾਲੀ ਆ, ਜਾਤ ਕਾਤ ਵਾਲੀ ਆ।
ਵੇਖੋ ਵੀਰੇ, ਨਿਸ਼ਾਨੀਆਂ ਦੁੱਧ ਵਾਲੀਆਂ ਹਨਾ।
ਇਹ ਭਾਜੀ ਪਾਕਿਸਤਾਨੀ ਨੀਲੀ ਰਾਵੀ ਚ ਹੁੰਦੀ ਆ।
ਬੜੀ ਚੰਗੀ ਮੈਂ ਵੀਰੇ, ਮਾਨ ਕੀ ਆਖ ਆ ਗਈ ਹਨਾ।
ਹਾਂ, ਪਾਕਿਸਤਾਨੀ ਨੀਲੀ ਦੀ ਮੈਂ ਵਾ ਇਹ।
ਬਿਲਕੁਲ।
ਠੰਡੀ ਵੀ ਇੰਨੀ, ਇਦਾਂ ਬਹਿ ਜਾਓ ਤਾਂ ਵੀ ਨਹੀਂ ਹਿੱਲਦੀ। ਇਹ ਵੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਕਰਾਈ ਆ ਆਪਾਂ।
ਖੋਲੋ ਵੀਰੇ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਜਿਹੜੀ ਆਪਾਂ ਚੈੱਕ ਕਰਾ ਲਈ ਉਹ ਸਾਡੀ ਚੈੱਕ ਪਾਸ ਹੋਊਗੀ।
ਦੋ ਦੁੱਧ ਵੀਰੇ ਇਹਦਾ
ਦੁੱਧ ਵੀਰ ਜੀ ਇਹ ਵੀ ਆਪਣੇ ਕੋਲ ਜੋੜਾ ਸੁਬਾਹ ਹੀ ਆਇਆ ਵਾ, ਛੇ ਕਿਲੋ ਦੁੱਧ ਆ ਇਹਦੇ ਥੱਲੇ ਵੀ।
ਸਵੇਰੇ ਆਇਆ ਜੋੜਾ।
ਤੇ ਕਿਆ ਬਾਤ ਆ, ਝੋਟੀ ਨੇ ਚੌਦਾਂ ਕਿਲੋ ਦੁੱਧ ਚਵਾਇਆ ਇਹਦੇ ਸੱਜਰ ਨੇ।
ਠੀਕ ਆ ਜੀ। ਚੌਦਾਂ ਕਿਲੋ ਤਾਂ ਵਜਨ ਫੁੱਲ ਆ ਗਿਆ।
ਹਾਂਜੀ ਹਾਂਜੀ, ਪੂਰੀ ਵੱਡੀ ਝੋਟੀ ਆ ਗਏ, ਇਹ ਗਲੋਂ ਵੀ ਨਹੀਂ ਖੁੰਝੀ ਹੈਗੀ।
ਸਫਾਈਆਂ ਬੜੀਆਂ ਵੀਰੇ ਲੇਵੇ ਦੀਆਂ। ਵੇਖੋ ਵੀਰੇ ਸਫਾਈ,
ਠੰਡੀ ਵੀਰ ਜੀ ਆ ਵੇਖੋ, ਏਦਾਂ ਬਹਿ ਕੇ ਭਾਵੇਂ ਧਾਰਾ ਮਾਰੋ।
ਬਾਤ ਆਈ ਨਹੀਂ, ਸਿਰਾ ਹੀ ਆ, ਟੌਪ ਕਲਾਸ ਵੀਰੇ।
ਲੈ ਕਿੱਥੇ ਤੋਕੜ ਗੱਭਣ ਲੱਭਣੀ ਕੋਈ ਇਹ ਤੇ ਵੀਰ ਜੀ ਕਿਤੇ ਵੀ ਨਹੀਂ ਲੱਭਣੀ ਆ। ਕਰੋ ਚੈੱਕ, ਗੱਲ ਦੀ ਕੋਈ ਨਹੀਂ ਤੇ ਕਿਹੜੀ ਆ ਇਹ?
ਇਹੋ ਜਿਹਾ ਪਸ਼ੂ ਵੇਖੋ ਵੀਰੇ, ਨਹੀਂ ਚੰਗੀ ਦੇਖ ਪਰਖ ਨਾਲ ਲਿਆਉਂਦਾ ਵੀਰ ਪਸ਼ੂ।
ਹਾਂ ਵਿਖਾਓ ਵੀਰ ਜੀ, ਪਿੱਛੇ ਹੋ ਕੇ ਵੇਖੋ।
ਤਾਂ ਵੀਰੇ ਇਹੋ ਜਿਹਾ ਪਸ਼ੂ ਦਾ ਫਾਇਦਾ
ਆ ਟਾਈਮ ਕਿਹੜਾ ਦਸ ਗਿਆਰਾਂ ਵਜੇ ਦਾ ਚੱਲਣ ਡਿਆ।
ਹਜੇ ਯਾਰ। ਹਾਂ ਬਿਲਕੁਲ ਬਿਲਕੁਲ, ਟਾਈਮ ਤਾਂ ਹਜੇ ਸ਼ਾਮ ਤਾਈਂ ਬਣੂ।
ਕਿਹੜੀ ਮਹੀਂ ਬਹਿਣ ਦਿੰਦੀ ਐ ਇਸ ਵੇਲੇ ਦਾ?
ਨਹੀਂ ਠੀਕ ਹੈ, ਨਹੀਂ ਮੰਨਣ ਵਾਲੀ ਗੱਲ ਆ।
ਤੋਕੜ ਗੱਭਣ ਆ।
ਬਾਕੀ ਵੀਰੇ ਢਿੱਲਾਂ ਢੁੱਲਾਂ ਬੜੀਆਂ ਨੇ, ਐ ਚਵਾਈ ਹੋਈ ਆ ਵੀਰ ਦੇ ਦੱਸਣ ਮੁਤਾਬਕ ਛੇ ਸਾਢੇ ਛੇ ਦੀ ਸ਼ਾਮ ਤਾਈਂ ਤਿਆਰ।
ਹਾਂ ਵੇਖੋ ਵੀਰ ਜੀ, ਲਾਗੇ ਤੋਂ ਹਾਂ, ਕਿਆ ਬਾਤਾਂ ਨੇ।
ਕਾਫੀ ਵੀਰ ਕਹਿੰਦਾ ਪਸ਼ੂ ਹੋ ਜਾਂਦੇ ਆ, ਤੁਸੀਂ ਫੋਨ ਲਾਓ ਹਨਾ ਜੀ, ਤਸੱਲੀ ਕਰੋ।
ਹਾਂਜੀ ਹਾਂਜੀ, ਇਹ ਤੇ ਵੀਰ ਜੀ ਟਿਕਟਾਂ ਵਾਂਗ ਵਿਕੂ, ਜਿੰਨੀ ਠੰਡੀ ਆ ਤੇ ਕਿਆ ਬਾਤਾਂ ਝੋਟੀ ਦੀਆਂ।
ਨਹੀਂ ਸਿਰ ਗਿਆ,
ਇੱਥੇ ਭਾਵੇਂ ਫੇਰ ਛੱਡੀ, ਭਾਵੇਂ ਫੇਰ ਬਹਿ ਜਾਓ, ਇਹਨੂੰ ਤੇ ਕਰਮਾਂ ਵਾਲੀ ਨੂੰ ਲਓ, ਲੈ ਜਿੰਨੀ ਵਾਰ ਮਰਜ਼ੀ ਬਹਿ ਜਾਓ, ਕੋਈ ਇਹ ਨਹੀਂ ਵੀ ਜਾ ਕੇ ਖਰਾਬ ਕਰੂ ਕੁਝ ਕਰੂ।
ਪਤਾ ਹੀ ਕੋਈ ਨਹੀਂ ਵਾਕਿਆ ਤਾਂ ਕਿਆ ਬਾਤ ਨਸਲ ਆ ਵੀਰੇ। ਤਾਂ ਵੀਰੇ ਇਹ ਹੋ ਗਈ ਹੁਣ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ, ਤੇ ਦੁੱਧ ਛੇ ਕਿਲੋ
ਹਾਂਜੀ ਹਾਂਜੀ, ਦੁੱਧ ਛੇ ਕਿਲੋ ਆ। ਆਪਣੇ ਕੋਲ ਦੋ ਮਈਆਂ ਵਾ, ਦੋਵਾਂ ਕੋ ਦੋਵੇਂ ਤਿੰਨਾਂ ਤਿੰਨਾਂ ਦੀ ਚੈੱਕ ਪਾਸ ਆ।
ਚੈੱਕ ਪਾਸ।
ਇੱਕ ਅਸੀਂ ਸੱਤਰ ਹਜ਼ਾਰ ਦੀ ਦੇਤੀ ਜੇ, ਤੇ ਇਹਦਾ ਮੁੱਲ ਵੀ ਤੁਹਾਨੂੰ ਦੱਸ ਹੀ ਦਿੰਨੇ ਆ।
ਹਾਂਜੀ ਹਾਂ, ਜੈ ਜੀ ਜਾਣ ਦਿਓ।
ਵੱਡੀ ਝੋਟੀ ਆ, ਪਲੀ ਜੁੜੀ ਆ, ਥਣਾਂ ਦੀ ਕੁਆਲਿਟੀ ਚੈੱਕ ਕਰਾਓ।
ਹਾਂਜੀ, ਨਾੜਾਂ ਨੂੜਾਂ ਬੜੀਆਂ ਵਾਨੇ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਸਿਰਾ ਤਾਂ ਹੈ ਵੀ ਸੀਲ ਹਨਾ।
ਤੇ ਸਿੰਘ ਵੀ ਜਮਾਂ ਟੋਕਾ ਹੀ ਲੱਗਾ ਵਾ। ਹਾਂਜੀ, ਠੰਡੀ ਭਾਈ ਆ, ਫੇਰ ਭਾਵੇਂ ਬਹਿ ਜਾਓ, ਜਿੰਨੀ ਇਹਦਾ ਮਰਜ਼ੀ ਪਈ ਆ ਲਓ, ਗੱਲ ਹੀ ਕੋਈ ਨਹੀਂ।
ਕੋਈ ਗੱਲ ਬਿਲਕੁਲ,
ਕਿੱਥੇ ਲੱਭਦੀ ਐ ਨੀਲੀ ਰਾਵੀ ਪਾਕਿਸਤਾਨੀ ਮੈਂ ਯਾਦ ਕਰ ਵਾਲੀ।
ਐ ਕੁਆਲਿਟੀ ਆ ਪੂਰੀ ਹਨਾ ਜੀ। ਬਿਲਕੁਲ।
ਕਿਆ ਬਾਤਾਂ ਨੇ ਝੋਟੀ ਦੀਆਂ।
ਸੋਹਣੀ ਝੋਟੀ ਵੀਰੇ, ਮੁੱਲ
ਇਹ ਤੇ ਸੋਨਾ ਹੀ ਆ, ਲੱਭਦਾ ਨਹੀਂ ਆ, ਲੱਭਿਆ ਨਹੀਂ।
ਬਿਲਕੁਲ ਬਿਲਕੁਲ।
ਇੰਨੀ ਠੰਡੀ ਮੈਂ ਕਿੱਥੋਂ ਲੱਭੂਗੀ?
ਇਹੋ ਜਿਹਾ ਪਸ਼ੂ ਵੀਰੇ ਕੋਈ ਚੋਈ ਜਾਊਗਾ, ਟੁੱਕੀ ਫਿਰ ਚੰਗੀ ਕੀਮਤ ਤੇ ਵੇਚ ਲੂਗਾ ਵੀਰੇ।
ਹਾਂਜੀ, ਤੇ ਬਾਕੀ ਇਹ ਵੀ ਮੁੱਲ ਇਹਦਾ ਕਰਨ ਅੱਸੀ ਹਜ਼ਾਰ ਰੁਪਈਆ ਕਰਦੇ ਜੇ।
ਇਹਦਾ ਮੁੱਲ? ਹਾਂਜੀ,
ਸਿੰਘ ਵਿਖਾਓ, ਜਮਾਂ ਨਿੱਕਾ ਨਿੱਕਾ ਲੱਗਾ, ਛੋਟਾ ਛੋਟਾ ਸਿੰਘ ਲੱਗਾ।
ਬਿਲਕੁਲ
ਨੀਲੀ ਰਾਵੀ ਦੀ ਪਾਕਿਸਤਾਨੀ ਮੈਂ।
ਬਿਲਕੁਲ। ਕਿੰਨੇ ਦੀ ਵੀਰੇ ਹੋ ਜੂ?
ਭਾਜੀ ਇਹ ਪੰਜ ਹਜ਼ਾਰ ਰੁਪਈਆ ਛੋੜ ਕਰਾਂਗੇ ਇੱਚੋਂ, ਪਝੱਤਰ ਹਜ਼ਾਰ ਦੀ ਦਵਾਂਗੇ, ਫੇਰ ਭਾਵੇਂ ਬਹਿ ਜਾਓ।
ਕਿੰਨੇ ਦੀ ਵੀਰੇ? ਪਝੱਤਰ ਦੀ। ਠੀਕ ਆ ਵੀਰੇ, ਟੁੱਕੀ ਦਾ ਫਿਰ ਚੰਗਾ ਮੁੱਲ ਪਊ ਹਨਾ?
ਕੀ ਭਾਜੀ ਕਿੱਥੋਂ ਲੱਭਣੀ ਆ ਇਹ? ਮੁੱਲ ਭਾਜੀ ਘੱਟੋ ਘੱਟ ਇੱਕ ਪੰਜੀ ਦੀ ਵਿਕਣੀ ਚਾਹੀਦੀ, ਜਿੱਦਾਂ ਦੀ ਮਹੀਂ ਦੁੱਧ ਵਾਲੀ ਆ।
ਬਿਲਕੁਲ।
ਦੁੱਧ ਚੋਣਾ ਭਾਜੀ ਆ ਆਹ ਚੀਜ਼ ਨਹੀਂ ਜੇ ਕਿਤੇ ਵੀ ਲੱਭਦੀ। ਘੜੀ ਕੁ ਪਿੱਛੋਂ ਬਹਿ ਦਿੰਦੀ ਕੋਈ ਮਹੀਂ ਥੱਲੇ?
ਨਹੀਂ ਬਹਿਣ ਦਿੰਦੀ ਵੀਰੇ, ਨਹੀਂ ਬਹਿਣ ਦਿੰਦੀ।
ਮੇਰੇ ਹਿਸਾਬ ਨਾਲ ਕਿਤੇ ਹੀ ਕੋਈ ਸੌ ਦੀ ਵਿਰਲੀ ਟਾਮੀ ਇੱਕ ਅੱਧੀ ਆ।
ਨਹੀਂ, ਸਹੀ ਗੱਲ ਆ।
ਐਡੀ ਠੰਡੀ ਮੈਂ ਕਿੱਥੇ ਭਾਜੀ ਪਲੀ ਜੁੜੀ ਲੱਭਣੀ।
ਤਾਂ ਵੀਰੇ ਇਹਦਾ
ਕੁਆਲਿਟੀ ਵਿਖਾਓ ਥਣਾਂ ਦੀ ਮਗਰੋਂ।
ਹਾਂ ਨਾ ਮੁੱਲ ਕਿੰਨਾ ਹੋ ਗਿਆ ਨਾ?
ਪਝੱਤਰ ਹਜ਼ਾਰ ਦੀ ਜਮਾਂ ਜਾਇਜ਼ ਪਲੀ ਜੁੜੀ ਝੋਟੀ ਆ।
ਪਝੱਤਰ ਦੀ। ਦੋ ਛੱਡ ਦੀ ਯਾਰ, ਤਿਹੱਤਰ ਦੀ।
ਦੋ ਹਜ਼ਾਰ ਦੇ ਛੱਡ ਦਾਂਗੇ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਤਿਹੱਤਰ ਦੀ। ਬਾਕੀ ਕੋਈ ਫੋਨ ਲਾ ਲੇ, ਕੋਈ ਗੱਲ ਨਹੀਂ ਯਾਰ ਹਨਾ।
ਵੀਰ ਜੀ ਆ ਐਡੀ ਠੰਡੀ ਨਹੀਂ ਜੇ ਕਿਤੇ ਵੀ ਲੱਭਣੀ ਝੋਟੀ।
ਨਹੀਂ ਮਿਲਦੀ, ਨਹੀਂ ਮਿਲਦੀ ਯਾਰ, ਕੋਈ ਸ਼ੱਕ ਨਹੀਂ।
ਦੋ ਤੋਕਣਾ ਗੱਭਣਾ ਉਹ ਵੀ ਵਿਖਾ ਦੋ।
ਆ ਵੀ ਆ ਵੀ ਟੋਕਰ ਗੱਬਣ ਸੀਲ ਆ,
ਆਹ ਸੱਤਰ ਹਜ਼ਾਰ ਦੀ ਦੇਤੀ ਜੇ, ਵੀ ਠੰਡੀ ਆ ਝੋਟੀ। ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ।
ਇਹ ਵੀ ਤਿੰਨਾਂ ਦੀ।
ਇਹ ਹੈਗੀ ਆ ਸੱਤਰ ਹਜ਼ਾਰ ਦੀ ਤਿੰਨਾਂ ਮਹੀਨਿਆਂ ਦੀ, ਤਿਹੱਤਰ ਹਜ਼ਾਰ ਦੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੋਣੀ ਆ।
ਬਿਲਕੁਲ, ਚੈੱਕ ਪਾਸ। ਤੇ ਵੀਰੇ ਕਿਦਾਂ ਦੋਵੇਂ ਰਾਜੀ ਨੇ, ਸੋਹਣੀਆਂ ਸੁਨੱਖੀਆਂ ਨੇ, ਜੋੜੇ 'ਚ ਮਾਨਤਾਨ
ਕਰੋ ਚੈੱਕ। ਪਲੀਆਂ ਜੁੜੀਆਂ ਭਾਜੀ। ਜੋੜਾ ਭਾਈ ਲੈ ਜੂਗਾ ਨਾ ਕੋਈ, ਰੁਪਈਏ ਸੋਹਣੇ ਡਬਲ ਕਰੂ। ਦੋਵੇਂ ਨੀਲੀ ਰਾਵੀ ਦਾ ਪੱਖ ਰੱਖਦੀਆਂ, ਉਹਦਾ ਵੀ ਮੱਥਾ ਬੱਲਾ ਵਿਖਾ ਦੂ ਤੇ ਇਹਦਾ ਵਿਖਾ ਦੂ।
ਕਰੋ ਕਰੋ। ਇਹਦਾ ਤਿੰਨ ਵੀ ਜੋੜੇ 'ਚੋਂ ਉਡਾ ਦਿਓ, ਇੱਕ ਚਾਲੀ ਦਾ ਜੋੜਾ।
ਦੋਵੇਂ ਇੱਕੋ ਹੀ ਸ਼ੇਪ ਹੈ ਜਮਾਂ ਹੀ।
ਹਾਂਜੀ,
ਜਿਹੜਾ ਜੋੜਾ ਲਊਗਾ ਉਹਨੂੰ ਦਵਾਂਗੇ, ਕੱਲੇ ਨੂੰ ਨਹੀਂ।
ਦਵਾਂਗੇ ਜੋੜੇ 'ਚ ਇੱਕ ਚਾਲੀ। ਹਾਂ, ਇੱਕ ਚਾਲੀ, ਇੱਕ ਚਾਲੀ ਦਾ ਜੋੜਾ ਹੀ।
ਕੱਲੇ ਨੂੰ ਤਾਂ ਉਹੀ ਰੇਟ ਲੱਗਣਾ ਆਪਣਾ।
ਤਾਂ ਵੇਖੋ ਵੀਰੇ, ਸੋਹਣੀਆਂ ਸੁਨੱਖੀਆਂ, ਫੇਸ ਕੁਆਲਿਟੀ ਸੋਹਣੀ, ਵਜਨ ਫੁੱਲ ਆ ਗਿਆ, ਸਿੰਗ ਚੰਗੇ ਲੱਗੇ ਆ।
ਹਾਂਜੀ ਹਾਂਜੀ। ਇਹ ਅੱਜ
ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਦੀਵਾਲੀ ਦੇ ਆਫਰ ਕਰਕੇ ਨਾ ਤੋਹਫੇ ਲਿਆਂਦੇ ਆ।
ਆਫਰ ਆ ਵੀਰੇ, ਆਫਰ ਨਹੀਂ ਤੋਹਫੇ ਆ ਜੀ।
ਐਡੀਆਂ ਠੰਡੀਆਂ ਮਈਆਂ ਕਿੱਥੋਂ ਲੱਭਣੀਆਂ ਹਨਾ?
ਨਹੀਂ ਮਿਲਦਾ ਵੀਰੇ ਸੀਲ ਪਸ਼ੂ। ਵੀਰੇ ਵੇਖੋ, ਇੱਕ ਚਾਲੀ ਦਾ ਜੋੜਾ ਹੋ ਗਿਆ ਇਧਰੋਂ, ਕਿਹੜੀ ਆ ਝੋਟੀ ਸੂਈ ਆ ਇਹ ਸੱਠ ਦੀ ਨੋਰਮਲ ਰੇਟ ਆ।
ਕਿਉਂ? ਹਾਂਜੀ ਹਾਂਜੀ। ਸਿਰਫ ਸੱਠ ਹਜ਼ਾਰ ਦੀ ਭਾਜੀ ਸੀ।
ਵੱਡੀਆਂ ਝੋਟੀਆਂ ਤਾਂ ਰੇਟ ਨਿੱਕੇ ਵੀਰੇ, ਆਹ ਚੈੱਕ ਕਰ ਲਓ, ਕੁਆਲਿਟੀ ਵਾਲੀਆਂ ਨੇ ਤਾਂ ਪਲੀਆਂ ਜੁੜੀਆਂ ਨਸਲੀ।
ਹਾਂਜੀ, ਨਿੱਕੇ ਰੇਟ। ਹਾਂਜੀ, ਸਿਰਫ ਨੱਬੇ ਹਜ਼ਾਰ ਜੇ ਵੱਡੀ ਸਿਰੇ ਦੀ ਝੋਟੀ, ਤਾਜੀ ਸੂਈ ਵੱਡੀ ਝੋਟੀ ਇੱਕ ਦਸ ਦੀ।
ਵੱਡੀ ਝੋਟੀ ਕੱਦ ਕਾਠ ਵਾਲੀ ਇੱਕ ਦਸ ਦੀ, ਜੋੜੇ 'ਚ ਮਾਨਤਨ ਖੁੱਲਾ।
ਹਾਂਜੀ, ਕਰ ਦਾਂਗੇ ਮਾਨਤਾਨ, ਜਿਹਨੇ ਜੋੜਾ ਲਿਆ ਉਹਦਾ ਮਾਨਤਾਨ ਕਰ ਦਾਂਗੇ।
ਕਿਆ ਬਾਤ, ਜੋੜੇ 'ਚ ਵੀਰੇ ਮਾਨਤਨ ਹੋ ਜੂ।
ਹਾਂਜੀ, ਫੋਨ ਵੀਰ ਜੀ ਆਪਣਾ ਫੇਰ ਬੋਲ ਦਿੰਦੇ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਸਕਰੀਨ ਦੇ ਥੱਲੇ ਆਉਣ ਵਾਲਾ ਨੰਬਰ।
ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਹਾਂਜੀ, ਬਿਲਕੁਲ।
ਵੱਡੀ ਮੈਂ ਵਿਖਾਉਣ ਲੱਗੇ ਜੇ, ਠੀਕ ਆ, ਸਿਰੇ ਦੀ ਮੈਂ ਗੱਲਬਾਤ ਹੈ ਮੈਂ ਦੀ।
ਵੱਡੀ ਮੈਂ ਚੰਗੇ ਰਿਕਾਰਡ ਵਾਲੀ ਤਲੱਲੇਦਾਰ, ਐ ਚਗਾਠਾ ਚਗੂਠਾ ਲੱਗਿਆ, ਪਿੱਠ ਪੁੱਠ ਲੱਗੀ।
ਕਰੋ ਚੈੱਕ।
ਕਿਆ ਬਾਤ ਹੈ ਜੀ।
ਹਜੇ ਤੇ ਵੀਰ ਜੀ ਦੋ ਚਾਰ ਦਿਨ ਲਏ ਨੇ ਮੈਂ ਨੇ ਤੇ ਬਣਨੀ ਆ ਮੈਂ।
ਹਜੇ ਦਿਨ ਪਏ ਆ ਇਹ ਸੂਣ ਚ ਹਨਾ ਜੀ, ਹਜੇ ਪੁੜਿਆਂ ਤੋਂ ਭੱਜਣ ਦੀ ਹਨਾ।
ਮਾਲ ਭਾਜੀ ਸਿਰੇ ਦਾ ਲਿਆਈਦਾ ਵਾ, ਮਾਲ ਨਹੀਂ ਮਾੜਾ ਲਈਦਾ।
ਸਿਰੇ ਦੀ ਮੈਂ ਚੰਗੇ ਰਿਕਾਰਡ ਵਾਲੀ ਤਲੱਲੇਦਾਰ, ਥਣ ਵੇਥ ਵੇਥ ਤੇ ਗਿੱਠਾਂ ਗਿੱਠਾਂ ਦੇ ਥਣ ਆ ਗਏ ਵੀਰਿਓ।
ਹਾਂ ਬਿਲਕੁਲ ਬਿਲਕੁਲ।
ਤਾਂ ਵੱਡੀ ਪਲੀ ਜੁੜੀ ਤੇ ਬੇਲ ਬਹੁਤ ਲੰਮੀ ਆ। ਖੋਲ ਵੀਰੇ ਮੈਨੂੰ, ਕਿੰਨੇ ਦਿਨ ਬਾਕੀ ਨੇ ਇਹਦੇ?
ਬਸ ਬਸ। ਮੈਂ ਵੀਰ ਜੀ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਇਹ ਮੈਂ ਤਿਆਰ ਆ।
ਹਾਂਜੀ, ਬਿਲਕੁਲ।
ਮੈਂ ਨੇ ਦੁੱਧ ਪੰਦਰਾਂ ਕਿਲੋ ਚਵਾਇਆ ਵਾ, ਆਪਣੇ ਕੋਲੋਂ ਗਈ ਆ, ਘਰੋਂ ਮੈਂ ਹੀ ਰੱਖੀ ਉਹ ਦਿੱਤੀ ਸੀ ਮੈਂ।
ਕਿਆ ਬਾਤ। ਵੱਡੀ ਮੈਂ ਲੇਵਾ ਵੀ ਦੱਸਦਾ ਵੀਰੇ।
ਹਾਂ
ਤਾਂ ਵੇਖੋ ਵੀਰੇ ਸੱਚਾਈ ਆ, ਪੰਦਰਾਂ ਕਿਲੋ ਵੀਰ ਕਹਿੰਦਾ ਚਵਾਜੂ। ਵੱਡੀ ਮੈਂ ਕਹਿਣ ਨੂੰ ਲੇਵੇ ਮੁਤਾਬਿਕ, ਵਜਨ ਮੁਤਾਬਿਕ ਭਾਵੇਂ ਤੁਸੀਂ ਵੀਹ ਲੀਟਰ ਵੀ ਕਹਿ ਦੋ ਵੀਰੇ, ਤਾਂ ਪਰ ਸੱਚਾਈ ਆ ਜੋ ਵੀਰ ਨੇ ਦੱਸਿਆ ਨਾ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਉਹ ਹੀ ਹੋਣਾ ਵਾ।
ਐ ਕਲਾਵੇ ਥੱਲਿਓਂ ਤਾਂ ਵੱਡੀ ਚੌੜਾ ਚਗਾਠਾ ਲੱਗਿਆ ਵੀਰੇ।
ਭਾਜੀ ਅਜੇ ਤੇ ਤੋਹਫੇ ਹੀ ਲਿਆਂਦੇ ਆ।
ਇਹੋ ਜਿਹੇ ਪਸ਼ੂ ਦੀ ਕਿੰਨੀ ਸਿਫਤ ਕਰ ਲੋ ਓਨੀ ਥੋੜੀ ਆ, ਕਿਸੇ ਪਾਸੇ ਨਹੀਂ ਖੁੰਜੀ ਵੀਰੇ।
ਹਾਂਜੀ ਹਾਂਜੀ ਭਾਜੀ, ਮੈਂ ਸਿਰੇ ਦੀ ਆ, ਲੋ ਇੱਥੇ ਬੰਨ ਕੇ ਵੇਖੋ ਇੱਕ ਵਾਰੀ, ਲਓ ਲੰਮੀ ਝੋਲ ਜੀ, ਕੋਈ ਸ਼ੱਕ ਹੀ ਨਹੀਂ ਮੈਂ ਤੇ।
ਲੰਮੀ ਲੰਮੀ ਤੋਰੀ ਵੀਰੇ, ਇੱਧਰ ਧੁੱਪੇ ਧੁੱਪ ਬਾਹਰੇ ਲੈ ਜੀ ਤੋਰ, ਕਿਉਂਕਿ ਵੱਡੀ ਮੈਂ ਚਲੋ ਕਿੰਨਾ ਵੀਰਾਂ ਤਸੱਲੀ ਕਰਨੀ ਹੁੰਦੀ ਹਨਾ, ਕਿਸੇ ਪਾਸੇ ਨਹੀਂ ਖੁੰਜੀ।
ਇਹ ਵੇਖਣ ਨੂੰ ਘੱਟ ਲੱਭਦੀ ਆ ਇਹੋ ਜਿਹੀਆਂ ਮਈਆਂ। ਮੈਂ ਬਾਹਰ ਆ, ਧਿਆਨ ਨਾਲ ਜਿਹੜਾ ਆਇਆ ਕਰਮਾ ਦੀ ਆ।
ਵੇਖੋ ਵੀਰੇ,
ਦੇਖੋ ਕਿਆ ਬਾਤਾਂ ਨੇ,
ਸਿਰਾ ਮੈਂ ਵੱਡੀ
ਹੈ ਕਿ ਨਹੀਂ? ਮੈਂ ਟੌਪ ਕਲਾਸ
ਬਿਲਕੁਲ ਵੀਰੇ, ਟੌਪ ਟੌਪ ਕੁਆਲਿਟੀ ਆ। ਤਾਂ ਵੀਰੇ ਕਿੱਡੀ ਮੈਂ ਆ, ਇਹ ਤਾਂ ਕੋਈ ਸੇਵਾ ਕਰੂਗਾ ਤਾਂ ਵੀਰੇ ਪੰਦਰਾਂ ਲੀਟਰ ਤੋਂ ਚੰਗਾ ਦੁੱਧ ਚੋਣ ਦੇ ਮੁਤਾਬਿਕ ਹੋਊਗੀ ਫਿਰ ਹਨਾ।
ਇਹੋ ਜਿਹੀਆਂ ਮਈਆਂ ਰਮਾਨ ਕੋ ਮਿਲਦੀਆਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਹਜੇ ਦਿਨ ਬਾਕੀ ਨੇ ਦੋ ਚਾਰ ਦਿਨ।
ਦਿਨ ਭਾਜੀ ਦੋ ਤਿੰਨ ਦਿਨ ਲੈ ਜੂਗੀ। ਮੈਂ ਯਾਦ ਨਸਲ ਵਾਲੀ, ਇੱਕ ਕੁਆਲਿਟੀ ਵਾਲੀ ਆ।
ਬਿਲਕੁਲ ਜਾਤ ਆ ਵੀਰੇ, ਨਸਲ ਬਹੁਤ ਆ,
ਹਾਂਜੀ ਹਾਂਜੀ
ਵਜਨ ਫੁੱਲ ਆ ਗਿਆ, ਪਤਲਾ ਚੰਮ ਆ ਗਿਆ ਵੀਰੇ। ਤੇ ਮੇਨ ਗੱਲ ਆ, ਜਿਹੜੇ ਵੀਰਾਂ ਪਸ਼ੂ ਚਲੋ ਰੱਖੇ ਆ, ਪਤਾ ਹੀ ਹੁੰਦਾ ਕਿਹੜਾ ਵਿੱਥ ਵਿੱਥ ਤੇ ਥਾਨੂੰ ਨਾ ਇਹਦੀ ਚੁਆਈ ਦਾ ਨਜ਼ਾਰਾ ਵੱਖਰਾ ਹਨਾ ਵੀਰੇ।
ਹਾਂਜੀ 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 ਭਾਜੀ ਕਿਆ ਬਾਤਾਂ, ਮੈਂ ਤੋਹਫੇ ਹੀ ਆ ਗਏ, ਕੋਈ ਸ਼ੱਕ ਹੀ ਨਹੀਂ ਮੈਂ ਅੱਜ ਤੇ ਹਨਾ, ਵੱਡੀ ਮੈਂ ਸਿਰੇ ਦੀ ਆ।
ਤੋਹਫੇ ਤੋਹਫੇ ਵੀਰੇ, ਟੌਪ ਕਲਾਸ ਟੌਪ ਕਲਾਸ। ਹਾਂ ਬਿਲਕੁਲ ਵੀਰੇ, ਇਹਦਾ ਮੁੱਲ ਕੀ ਕਰਨਾ?
ਭਾਜੀ ਮੁੱਲ ਤੇ ਭਾਵੇਂ ਕਰ ਲਈਏ ਇਹਦਾ ਇੱਕ ਚਾਲੀ, ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ
ਆਪਾਂ ਵੀਰ ਜੀ ਛੋਟ ਵੱਡੀ ਕਰਾਂਗੇ, ਹੋਰ ਕੇ ਅੱਡੇ ਤੇ ਹੋਵੇ ਇਹਦਾ ਮੁੱਲ ਇੱਕ ਵੀ ਚਾਲੀ ਕਰ ਸਕਦਾ, ਡੇਢ ਵੀ ਮੰਗ ਸਕਦਾ, ਕਿਉਂਕਿ ਮੈਂ ਵੱਡੀ ਆ।
ਬਿਲਕੁਲ। ਮੈਂ ਸਕਦੇ ਵੀਰੇ ਯਾਰ, ਪਤਾ ਕੀ ਗੱਲ ਆ ਵੀਰੇ, ਚੱਲ ਆਪਾਂ ਰੋਜ਼ ਵੀਡੀਓ ਅਪਲੋਡ ਕਰੀਦੀਆਂ ਹਨਾ, ਉਹਨਾਂ ਵੀਰਾਂ ਨੂੰ ਕਹਿ ਵੀ ਦਈਦਾ ਜਿਹੜੇ ਵੱਧ ਕਰਦੇ ਵੀਰੇ ਮਾਣ ਕਰ ਤਿੰਨ ਹਜ਼ਾਰ ਚਾਰ ਹਜ਼ਾਰ ਮਾਣ ਕਰ।
ਹਾਂਜੀ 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 ਬਿਲਕੁਲ ਬਿਲਕੁਲ।
ਹੁਣ ਐਡੀ ਮੈਂ ਤੂੰ ਕਹੇਗਾ ਹੁਣ ਭਰਿਆ ਭਾਂਡਾ, ਤੂੰ ਕਹਿੰਦਾ ਵੀਰੇ ਵੀਹ ਲੀਟਰ ਭਰਨਾ ਨੇ ਇੱਕ ਸੱਠ ਦੀ, ਤਾਂ ਵੇਖਣ ਵਾਲੇ ਵੀਰੇ ਨੇ ਤੇ ਕਹਿਣਾ ਵੀ ਭਰੂਗੀ ਯਾਰ ਹਨਾ ਇੱਕ ਸੱਠ ਵੀ, ਪਰ ਤੁਹਾਡਾ ਰੇਟ ਨੋਰਮਲ ਆ ਤੇ ਤੁਹਾਡੇ ਹੈ ਸੱਚਾਈ ਆ ਜੋ ਦੱਸਿਆ ਵੀਰੇ, ਇਹਨਾਂ ਦਾ ਆਮ ਹੀ ਹਨਾ ਚੌਦਾਂ ਪੰਦਰਾਂ ਲੀਟਰ ਐਡੀ ਮੈਨੂੰ ਸੇਵਾ ਦੇ ਸੇਵਾ ਦੇ ਹਾਂ ਕੋਈ ਵੀਹ ਚੋਲੇ।
ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਾਕੀ ਵੀਰ ਜੀ ਸੇਵਾ ਦੇ ਡਿਪੈਂਡ ਆ, ਅਸੀਂ ਪੰਦਰਾਂ ਕਹਿੰਦੇ ਆ, ਕੋਈ ਸਾਹਮਣੇ ਵਧਾ ਵੀ ਸਕਦਾ ਵਾ, ਠੀਕ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਇੱਥੋਂ ਤੱਕ ਆਸ ਹੈਗੀ ਮਈ ਦੀ ਇੰਨੀ ਦਿੰਦਾ ਰਹੀ ਹੈ ਨਾ, ਇਹ ਜਿੰਨੇ ਕੁ ਅਸੀਂ ਚਵਾ ਕੇ ਦਿੱਤਾ ਵਾ, ਉਹ ਗੱਲ ਅਸੀਂ ਕਰਦੇ ਆ, ਠੀਕ ਨਹੀਂ?
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਤੇ ਆਪਾਂ ਵੀਰ ਜੀ ਵੀਹ ਹਜ਼ਾਰ ਰੁਪਈਏ ਛੋਟ ਕਰਨੀ ਚੋਂ ਇੱਕ ਵੀਹ ਦੀ ਦੇਣੀ ਆ।
ਕਿੰਨੇ ਦੀ? ਹਾਂ ਇੱਕ ਵੀਹ ਦੀ?
ਹਾਂ ਨਾ ਵਾਲਾ ਰੇਟ। ਹਾਂਜੀ, ਹਾਂ ਨਾ ਜਮਾਂ ਜਾਇਜ਼ ਹੀ ਕਰ ਛੜਿਆ ਹਣ ਤੇ ਹੁਣ ਤੇ ਜਾਵਾਂ ਹਾਂ, ਕਿਉਂਕਿ ਮੈਂ ਵੱਡੀ ਵੀਰ ਜੀ।
ਹਾਂ ਨਾ ਦੋ ਛੱਡ ਦਿਓ, ਅਠਾਰਾਂ ਦੀ ਕਰ ਦਿਓ ਕੋਈ ਨਾ। ਬਿਲਕੁਲ ਵੀਰੇ, ਨਹੀਂ ਜਾਇਜ਼ ਆ, ਕੋਈ ਉਹ ਕੋਈ ਸ਼ੱਕ। ਵੱਡੀ ਮੈਂ ਵੀਰੇ ਚੈੱਕ ਕਰ ਲਓ, ਇੱਕ ਵੀਹ ਦੀ ਵੀਰ ਕਹਿੰਦਾ ਹੋ ਜੂ ਕੋਈ ਨਾ, ਦੋ ਹਜ਼ਾਰ ਕਰ ਦੂੰ ਮਾਨਦਾਨ। ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਹਾਂਜੀ
ਤਾਂ ਲੇਵੇ ਵਾਲੀ ਮੈਂ ਆ, ਐ ਚੰਗਾ ਤਲੱਲੇਦਾਰ ਲੇਵਾ ਲੱਗਿਆ।
ਵੀਰ, ਐ ਘੁਮਾ ਦੇ ਕੈਮਰਾ ਕਰਾਂ ਮਈਆਂ ਦੇ ਚਾਰ ਸਵੇਰੇ ਪੋਸਟਰ ਪੂਟਰ ਵਿਖਾ ਦੇ ਵੀਰ, ਪੱਕਾ ਕੰਮ ਹੈ ਆਪਣਾ, ਠੀਕ ਨੀ?
ਬਿਲਕੁਲ ਪੱਕਾ ਕੰਮ ਵੀਰੇ, ਪੱਕਾ ਐ ਤਲੱਲੇਦਾਰ ਕੰਮ ਆ ਵੀਰੇ, ਸੱਚਾਈ ਦਾ, ਸਾਫ ਸੁਥਰਾ।
ਆਹ
ਬਾਕੀ ਫੋਨ ਵੀਰ ਨੂੰ ਲਾ ਲਿਓ।
ਆਹ ਤੋਕੜ ਗੱਬਣ ਮੈਂ ਵੇਖ ਵੇਖ ਮੈਂ ਤੋਕੜ ਗੱਬਣ, ਕਿਆ ਬਾਤਾਂ ਨੇ ਵੀਰ, ਭਾਵੇਂ ਬਹਿ ਜਾ ਥੱਲੇ, ਮੈਂ ਚਾਰ ਪੰਜ ਇਹਨਾਂ ਦੇ ਬਹਿ ਗਏ ਥੱਲੇ, ਤੋਹਫੇ ਹੀ ਆ ਸਿਰਫ ਤਿਹੱਤਰ ਹਜ਼ਾਰ ਦੀ, ਤਿਹੱਤਰ ਸੱਠ ਹਜ਼ਾਰ ਦੀ ਤੇ ਨਾ ਵੀ ਲੱਗੇ ਤੋਕੜ ਗੱਬਣ ਚੈੱਕ ਪਾਸ, ਕਿਆ ਬਾਤ ਹੈ।
ਬਿਲਕੁਲ ਵੇਖੋ ਵੀਰੇ, ਐ ਸਿਰਾ ਹੀ ਲੱਗਾ। ਬਿਲਕੁਲ ਵੀਰੇ, ਐ ਕੁਆਲਿਟੀ। ਤਿਹੱਤਰ ਸੱਠ ਹਜ਼ਾਰ ਦੀ ਤਾਜੀ ਸੂਈ ਮਗਰ ਕੱਟੀ ਆ ਗਈ, ਫੇਰ ਸੱਤਰ ਹਜ਼ਾਰ ਦੀ ਤੋਕੜ ਗੱਬਣ ਚੈੱਕ ਪਾਸ ਵੱਡੀ ਝੋਟੀ।
ਤਾਜੀ ਸੂਈ ਨੱਬੇ ਹਜ਼ਾਰ ਦੀ ਵੱਡੀ, ਕਿਆ ਬਾਤਾਂ ਝੋਟੀ ਦੀਆਂ, ਇੱਕ ਦਸ ਦੀ ਝੋਟੀ।
ਨੱਬੇ ਦੀ, ਕਿਆ ਬਾਤ ਹੈ ਜੀ, ਚਮਕਾਂ ਚਮਕਾਂ ਪੂਰੀਆਂ, ਇੱਕ ਦਸ ਦੀ।
ਹਾਂਜੀ ਮਾਂ
ਤਾਂ ਵੀਰਿਓ ਬੇਨਤੀ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ।
ਹਾਂਜੀ
ਤਕਰੀਬਨ ਛੇ ਸੱਤ ਦੇ ਕਰੀਬ ਦੇ ਪਸ਼ੂ ਵੀਰੇ ਕੋਲੇ ਆ ਗਏ ਆ, ਫੋਨ ਲਾ ਲਿਓ, ਛੋਟ ਛੱਪਾ ਹੋ ਜੂ। ਚੰਗੇ ਰਿਕਾਰਡ ਵਾਲੇ ਐ ਧੜੱਲੇਦਾਰ ਨੇ। ਤਾਂ ਵੀਰੇ ਨੋਰਮਲ ਰੇਟ ਵੀ ਹੈਗੇ ਆ, ਛੋਟ ਛੱਪਾ ਹੋ ਜੂ। ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਲਾ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਐਡਰੈਸ ਵੀਰੇ ਬੋਲਦੇ ਕਰੀ।
ਵੀਰ ਜੀ, ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਬਸ ਇਹ ਗੱਲ ਫੇਰ ਕਰਦੇ ਆ ਕਿ ਝਗੇ ਹੋਣਾ ਭਾਵੇਂ ਦੂਰ ਦਾ ਪੈਂਡਾ ਹੋਵੇ, ਭਾਵੇਂ ਬਰਨਾਲਾ, ਭਾਵੇਂ ਮੋਗਾ, ਜਿਹੜਾ ਮਰਜ਼ੀ ਬਠਿੰਡਾ, ਜਿੱਥੇ ਮਰਜ਼ੀ ਮੰਗਵਾ ਲਓ, ਭਾਵੇਂ ਸਾਡੇ ਘਰੇ ਆ ਜਾਓ ਗੱਡੀ ਲੈ ਕੇ, ਇੱਥੋਂ ਲੈ ਜਾਓ, ਠੀਕ ਨਹੀਂ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਨੰਬਰ ਹੈਗਾ ਆਪਣਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਹਾਂਜੀ
ਕੀਮਤਾਂ ਜਾਇਜ਼, ਤਾਜ਼ੀਆਂ ਸੂਈਆਂ, ਤੋਕੜਾਂ ਗੱਭਣਾਂ, ਤਿਆਰ ਮਈਆਂ, ਹਰ ਇੱਕ ਤਰ੍ਹਾਂ ਦਾ ਪਸ਼ੂ ਹੈਗਾ ਜੀ।
ਬਿਲਕੁਲ। ਤੁਸੀਂ ਫੋਨ ਕਰ ਲਿਓ, ਮਾਂ ਤਨ ਛੋਟ ਛੱਪਾ ਹੋ ਜੂ, ਹਨਾ ਵੀਰੇ?
ਬਿਲਕੁਲ ਜਾਇਜ਼ ਕੀਮਤਾਂ, ਵੱਡੀਆਂ ਸਿਰੇ ਦੀਆਂ ਮਈਆਂ, ਕੁਆਲਿਟੀ ਵਾਲੀਆਂ, ਕਿਆ ਬਾਤਾਂ ਝੋਟੀਆਂ, ਤੋਹਫੇ ਆ ਗਏ ਵੱਡੀਆਂ।
ਵੱਡੀਆਂ ਸਿਰਿਆਂ ਟੋਪ ਤੋਹਫੇ ਵੀਰੇ, ਤੋਹਫੇ। ਕੋਈ ਸਾਫ ਸੁਥਰਾ ਪਸ਼ੂ ਬੱਝਿਆ ਹੋ ਵੀਰੇ, ਹਨਾ, ਤਾਂ ਸਿਫਤ ਵੀ ਉਹਦੀ ਹੁੰਦੀ ਆ।
ਵੇਖੋ ਭਾਜੀ, ਨੱਬੇ ਹਜ਼ਾਰ ਦੀ ਝੋਟੀ ਕਿਤੋਂ ਮਿਲਣੀ ਇਹੋ ਜਿਹੀ ਵੱਡੀ ਸਿਰੇ ਦੀ।
ਵੱਡੀ ਝੋਟੀ। ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।